ਪ੍ਰਤਾਪ ਸਿੰਘ ਕੈਰੋਂ ਹੋਣਾਂ ਦੇ ਵੇਲਿਆਂ ਦਾ ਬੰਨ੍ਹ ਬੱਝਿਆ ਪਿਆ ਵਾ, ਕਿਹੜੇ ਭਲਿਆਂ ਵੇਲਿਆਂ ਦੇ ਬੰਨ੍ਹ ਬੱਝੇ ਆ। ਤੇ ਹੁਣ ਤਾਂ ਸਾਡੇ ਕੋਲ ਇੰਨੀ ਮਸ਼ੀਨਰੀ, ਇੰਨੀ ਐਡਵਾਂਸ ਟੈਕਨੋਲੋਜੀ, ਕੀ ਨਹੀਂ ਕਰ ਸਕਦੇ। ਦੁਨੀਆ 'ਤੇ ਇੰਨਾ ਵੱਡਾ ਇਨਫਰਾਸਟਰਕਚਰ ਬਣ ਰਿਹਾ ਵਾ ਤੇ ਸਾਡੇ ਕੋਲ ਜੇ ਬੰਨਾਂ ਦੀ ਮੈਨੇਜਮੈਂਟ ਨਹੀਂ ਹੋ ਰਹੀ ਤਾਂ ਕੀ ਕਰ ਕਿਹੜੀ ਤਰੱਕੀ ਕਰਨੀ ਆਪਾਂ? ਮੈਂ ਕਹਿੰਦਾ ਤਿੰਨ ਤਿੰਨ ਕੋਠਿਆਂ ਜਿੰਨੀ ਉੱਚੀ ਮਿੱਟੀ ਪਾਤੀ ਸਰਕਾਰ ਨੇ, ਬੰਨ੍ਹ ਨਾਲੋਂ ਦੁ- ਦੁੱਗਣੀ ਮਿੱਟੀ ਪੈ ਗਈ ਭਾਰਤਮਾਲਾ ਪ੍ਰੋਜੈਕਟ ਤੇ। ਤੇ ਕੀ ਦਰਿਆ 'ਚੋਂ ਮਿੱਟੀ ਨਹੀਂ ਚੱਕੀ ਜਾ ਸਕਦੀ, ਬੰਨ੍ਹ ਤੇ ਨਹੀਂ ਪੈ ਸਕਦੀ? ਤਾਂ ਦਰਿਆ ਜਿਹੜਾ ਬਾਹਰਲੀ ਜ਼ਮੀਨ ਨਾਲੋਂ ਵੀ ਮਹਾਰਾਜ ਜੀ ਫੁੱਟ ਫੁੱਟ ਡੇਢ ਡੇਢ ਫੁੱਟ ਉੱਚਾ ਵਗਣ ਡਿਆ ਵਾ। ਹੁਣ ਦਰਿਆ ਹੀ ਉੱਚਾ ਹੋਊਗਾ ਤੇ ਉੱਥੇ ਬੰਨ੍ਹ ਕੀ ਕਰੂਗਾ? ਇਹ ਦਰਿਆ ਖਾ ਲਿਆ ਜਾਵੇ ਜਿਹਦੇ ਨਾਲ ਤੇ ਇੱਕ ਰੇਤਾ ਸਸਤੀ ਹੋਵੇ, ਹਨਾ ਜੀ, ਰੇਤਾ ਪਈ ਬਹੁਤ ਅੰਦਰ, ਰੇਤਾ ਸਸਤੀ ਹੋਵੇ ਤੇ ਦਰਿਆ ਦੀ ਜਗ੍ਹਾ ਤੋਂ ਡੂੰਘਾ ਹੋ ਕੇ ਵਗੇ, ਤਾਂ ਕਿ ਜੇ ਪਿੱਛੋਂ ਕਿਤੇ ਐਮਰਜੈਂਸੀ ਪਾਣੀ ਆ ਵੀ ਜਾਂਦਾ ਤੇ ਉਹ ਆਪਣੇ 'ਚ ਸਮਾ ਲਵੇ। ਹੁਣ ਤੁਸੀਂ ਦੇਖੋ ਵੀ ਚਾਲੀ ਪੰਤਾਲੀ ਕਿਲੋਮੀਟਰ ਦਰਿਆ ਦਾ ਜਿਹੜਾ ਏਰੀਆ ਵਾ, ਇੱਥੋਂ ਮੰਨ ਲਈਏ ਦੋਹੇ ਬੰਨਾਂ ਨੂੰ, ਜੇ ਉਹ ਦਰਿਆ ਦਾ ਏਰੀਆ ਚਾਲੀ ਪੰਤਾਲੀ ਕਿਲੋਮੀਟਰ ਦਸ ਦਸ ਫੁੱਟ ਡੂੰਘਾ ਹੋਵੇ ਤੇ ਕਿੰਨਾ ਪਾਣੀ ਵਿੱਚ ਸਮਾ ਜਾਊਗਾ? ਆ ਹੁਣ ਪਾਣੀ ਦਾ ਰੰਗ ਦੱਸ ਰਿਹਾ ਵਾ ਜੀ ਕਿੰਨੀ ਮਿੱਟੀ ਲੈ ਕੇ ਆ ਰਿਹਾ ਪਿੱਛੋਂ। ਹੁਣ ਇਹ ਜਿਹੜੇ ਲੋਕਾਂ ਦੇ ਖੇਤਾਂ 'ਚ ਖੱਤਿਆਂ 'ਚ ਵੜਿਆ ਹੋਇਆ ਮਹਾਰਾਜ ਜੀ, ਇਹ ਸਾਲ ਸਾਲ ਦੋ ਦੋ ਸਾਲ ਇੱਥੋਂ ਚੱਕਿਆ ਨਹੀਂ ਜਾਣਾ।
ਹਾਂ, ਇਹ ਮੋਟਰਾਂ ਨੇ ਸਾਰੀਆਂ ਜਿੰਨੀਆਂ ਹਨ।
ਮੋਟਰਾਂ ਨੇ ਸਾਰੀਆਂ, ਇਹ ਇਹ ਫਸਲ ਨਹੀਂ ਹੋਣੀ ਹੁਣ ਇੱਥੇ। ਅਸਲੀ ਤਬਾਹੀ ਹੁੰਦੀ ਆ ਵੀ ਜਦੋਂ ਪਾਣੀ ਲੱਥਦਾ। ਹੁਣ ਜਦੋਂ ਪਾਣੀ ਲੱਥੂਗਾ, ਇਸ ਤੋਂ ਬਾਅਦ ਵਾਲਾ ਜਿਹੜਾ ਮੰਜ਼ਰ ਹੁੰਦਾ ਉਹ ਇਸ ਤੋਂ ਵੀ ਭੈੜਾ ਹੁੰਦਾ, ਵੀ ਜਦੋਂ ਗਾਰ ਜੰਮ ਜਾਂਦੀ ਆ, ਬਦਬੂ ਆਉਂਦੀ ਆ ਜੀ ਸਾਰੇ ਪਾਸਿਓਂ, ਹੈ ਨਾ ਜੀ, ਕੋਈ ਚੀਜ਼ ਉਪਜਾਊ ਨਹੀਂ, ਕਿੰਨਾ ਕਿੰਨਾ ਸਮਾਂ ਤੁਸੀਂ ਕੋਈ ਚੀਜ਼ ਬੀਜ ਨਹੀਂ ਸਕਦੇਗੇ। ਅਤੇ ਬਾਅਦ 'ਚ ਜਿਹੜੇ ਹੋਰ ਜੀਵ ਜੰਤੂ ਹੁੰਦੇ ਨੇ, ਬੜਾ ਔਖਾ ਹੋ ਜਾਂਦਾ ਜੀ। ਕਿੰਨੇ ਜੀਵ ਜੰਤੂ ਜਿਹੜੇ ਧਰਤੀ ਵਾਲੇ ਹੁੰਦੇ ਨੇ ਉਹ ਮਰਦੇ ਨੇ ਵਿੱਚ। ਸਰਕਾਰ ਨੂੰ ਇਹ ਦੇਖਣਾ ਚਾਹੀਦਾ ਵੀ ਭਾਈ ਦਰਿਆ ਉੱਚੇ ਨੇ, ਦਰਿਆ ਨੀਵੇਂ ਕਰਨਾ ਸਭ ਤੋਂ ਵੱਡੀ ਜਿਹੜੀ ਇਸ ਵੇਲੇ ਪ੍ਰਾਇਓਰਟੀ ਆ। ਜੇ ਆਪਾਂ ਨਹੀਂ ਕਰਦੇ, ਇਹ ਹਰ ਸਾਲ ਮੀਂਹ ਆਉਂਦੇ ਹੀ ਰਹਿਣੇ ਆ, ਦੋ ਤਿੰਨ ਸਾਲ ਬਾਅਦ ਮੀਂਹ ਪੈ ਹੀ ਜਾਂਦੇ, ਬੱਦਲ ਫਟੀ ਜਾਂਦੇ ਆ, ਇਹ ਤਾਂ ਇੱਦਾਂ ਹੀ ਧੱਕਾ ਵੱਜੀ ਜਾਊਗਾ, ਬੰਨਾਂ ਨੂੰ ਧੱਕਾ ਵੱਜੀ ਜਾਊ ਅਤੇ ਆਪਾਂ ਹਰ ਸਾਲ ਬੰਨੀ ਜਾਵਾਂਗੇ। ਵੇਖੋ
ਸਤਿ ਸ਼੍ਰੀ ਅਕਾਲ ਜੀ, ਮਿੱਟੀ ਦੇ ਨਾਲ ਜੁੜ ਚੁੱਕੇ ਹੋ ਤੁਸੀਂ, ਮੈਂ ਹਾਂ ਗੁਰਦੀਪ ਸਿੰਘ ਲੰਮੇ। ਇਸ ਵੇਲੇ ਅਸੀਂ ਸੁਲਤਾਨਪੁਰ ਲੋਧੀ ਵਿਖੇ ਪਹੁੰਚੇ ਹੋਏ ਹਾਂ ਤੇ ਬਾਊਪੁਰ ਇਲਾਕੇ ਦੇ ਵਿੱਚ ਪਹੁੰਚੇ ਹਾਂ। ਬਾਊਪੁਰ ਪਿੰਡ ਜਿਸ ਦੇ ਵਿੱਚ ਛੋਟੇ ਛੋਟੇ ਸੋਲਾਂ ਪਿੰਡ ਜਿਹੜੇ ਵਸੇ ਹੋਏ ਨੇ। ਤਸਵੀਰਾਂ ਦਿਖਾਉਣਾ ਚਾਹੁੰਦੇ ਹਾਂ ਕਿ ਲਗਾਤਾਰ ਅ, ਪੰਦਰਾਂ ਤੋਂ ਸਤਾਰਾਂ ਦਿਨ ਹੋ ਚੁੱਕੇ ਨੇ ਇਹ ਪਿੰਡ ਨੇ ਜਿਹੜੇ ਹੜ੍ਹ ਦੀ ਚਪੇਟ ਦੇ ਵਿੱਚ ਆਏ ਹੋਏ ਨੇ ਔਰ ਲਗਾਤਾਰ ਪਾਣੀ ਹੈ ਜਿਹੜਾ ਇਹਨਾਂ ਪਿੰਡਾਂ ਦੇ ਵਿੱਚ ਵੜਿਆ ਹੋਇਆ ਹੈ ਔਰ ਇਹਨਾਂ ਪਿੰਡਾਂ ਦੀ ਸਥਿਤੀ ਹੈ ਜਿਹੜੀ ਇੰਨੀ ਕੁ ਗੰਭੀਰ ਹੋਈ ਹੋਈ ਹੈ ਕਿ ਜਿਹੜੇ ਲੋਕ ਅੰਦਰ ਫਸੇ ਹੋਏ ਨੇ ਉਹ ਆਪਣੇ ਘਰਾਂ ਦੀ ਛੱਤਾਂ ਦੇ ਉੱਤੇ ਜਿੰਨੇ ਵੀ ਪਸ਼ੂ ਨੇ ਉਹ ਲੈ ਕੇ ਉੱਪਰ ਚੜ੍ਹੇ ਹੋਏ ਨੇ ਔਰ ਆਪਣਾ ਅ, ਜਿਹੜਾ ਕੁਝ ਵੀ ਅ, ਕਹਿੰਦੇ ਰਾਸ਼ਨ ਪਾਣੀ ਹੈ ਉਹ ਉੱਥੇ ਤੱਕ ਮੁਹੱਈਆ ਕਰਵਾਇਆ ਜਾ ਰਿਹਾ ਉਹਨਾਂ ਤੱਕ। ਤਾਂ ਬੇੜੀਆਂ ਵੀ ਲੱਗੀਆਂ ਹੋਈਆਂ ਨੇ। ਸਾਡੇ ਨਾਲ ਐਸ ਸਿਮਰਨ ਵੀ ਮੌਜੂਦ ਨੇ। ਬਾਈ ਜੀ, ਕੀ ਲੱਗਦਾ ਆ ਵੀ ਇਸ ਮੌਕੇ ਹਾਲਾਤ ਜਿਹੜੇ ਬਣੇ ਹੋਏ ਆ? ਮੈਂ ਕਿਸੇ ਬਜ਼ੁਰਗ ਨਾਲ ਗੱਲ ਕਰਦਾ ਸੀ, ਕਹਿੰਦੇ ਸਾਨੂੰ ਤਾਂ ਸਹਾਇਤਾ ਵੀ ਜਿਹੜੀ ਹੈ ਸੰਸਥਾਵਾਂ ਦੇ ਰਹੀਆਂ ਨੇ, ਕੋਈ ਹੋਰ ਕੰਮ ਹੀ ਨਹੀਂ ਕਰ ਰਿਹਾ ਅੱਗੇ ਆ ਕੇ।
ਬਿਲਕੁਲ ਜੀ ਸਹੀ ਕਹਿ ਰਹੇ ਨੇ ਵੀ ਇੱਥੇ ਜਿਵੇਂ ਕਹਿ ਲਓ ਕਿ ਬੜਾ ਨਾਜ਼ੁਕ ਜਿਹਾ ਮਾਹੌਲ ਹੈ ਅਤੇ ਕੋਈ ਅੱਜ ਦਾ ਨਹੀਂ ਗਾ, ਦਸ ਪੰਦਰਾਂ ਦਿਨ ਤੋਂ ਉੱਤੇ ਹੋ ਗਿਆ ਵਾ ਜੀ।
ਹੂੰ
ਇਸ ਇਲਾਕੇ 'ਚ ਸਭ ਤੋਂ ਪਹਿਲਾਂ ਦਾ ਪਾਣੀ ਆਇਆ ਹੋਇਆ ਵਾ, ਬੜੇ ਚਿਰ ਦਾ ਪਾਣੀ ਆਇਆ ਹੋਇਆ ਵਾ। ਅਤੇ ਤੁਸੀਂ ਹੁਣ ਵੇਖ ਸਕਦੇ ਹੋ ਵੀ ਕਿੰਨਾ ਕਿੰਨਾ ਪਾਣੀ ਖੜ੍ਹਾ ਵਾ, ਵੀ ਆਹ ਬਿਜਲੀ ਦੇ ਖੰਭੇ ਦੱਸਣ ਡਏ ਆ, ਬੇੜੀਆਂ ਚੱਲਣ ਡਈਆਂ। ਅੱਗੇ ਕਿੰਨਾ ਮਹਾਰਾਜ ਜੀ ਵੀ ਵੇਖੋ ਪਿੰਡ ਵਾ, ਕਿੰਨਾ ਰਾਸ਼ਨ ਪਾਣੀ, ਕਿੰਨਾ ਮਾਲ ਡੰਗਰ ਆ ਅਤੇ ਕਿੰਨਾ ਦੇ ਆ ਪਤਾ ਹੀ ਆ ਜੀ ਘਰਾਂ 'ਚ ਪਾਣੀ ਵੈਸੇ ਜਾਵੇ, ਵੈਸੇ ਘਰਾਂ ਦੀ ਮਨਿਆਦ ਘੱਟ ਜਾਂਦੀ ਆ ਜੀ, ਹੈ ਨਾ ਜੀ।
ਹੂੰ
ਅਤੇ ਕਿੰਨਾ ਨੁਕਸਾਨ ਹੁੰਦਾ ਮਾਲ ਡੰਗਰਾਂ ਦਾ, ਹੋਰ ਆਪਣੇ ਸਾਜੋ ਸਮਾਨ ਇੰਨਾ ਹੁੰਦਾ ਘਰਾਂ ਦਾ। ਅਤੇ ਨਾਲੇ ਜੀ ਵੀ ਇਹ ਨਾ ਦੇਖਣਾ ਸੌਖਾ ਹੁੰਦਾ ਵਾ, ਅਸਲੀ ਤਬਾਹੀ ਹੁੰਦੀ ਆ ਵੀ ਜਦੋਂ ਪਾਣੀ ਲੱਥਦਾ।
ਹੁਣ ਜਦੋਂ ਪਾਣੀ ਲੱਥੂਗਾ, ਇਸ ਤੋਂ ਬਾਅਦ ਵਾਲਾ ਜਿਹੜਾ ਮੰਜ਼ਰ ਹੁੰਦਾ ਉਹ ਇਸ ਤੋਂ ਵੀ ਭੈੜਾ ਹੁੰਦਾ, ਵੀ ਜਦੋਂ ਗਾਰ ਜੰਮ ਜਾਂਦੀ ਆ, ਬਦਬੂ ਆਉਂਦੀ ਆ ਜੀ ਸਾਰੇ ਪਾਸਿਓਂ, ਹੈ ਨਾ ਜੀ। ਕੋਈ ਚੀਜ਼ ਉਪਜਾਊ ਨਹੀਂ, ਕਿੰਨਾ ਕਿੰਨਾ ਸਮਾਂ ਤੁਸੀਂ ਕੋਈ ਚੀਜ਼ ਬੀਜ ਨਹੀਂ ਸਕਦੇਗੇ, ਗਾਰ ਜੰਮ ਜਾਂਦੀ ਹੈ ਅਤੇ ਬਾਅਦ 'ਚ ਜਿਹੜੇ ਹੋਰ ਜੀਵ ਜੰਤੂ ਹੁੰਦੇ ਨੇ, ਬੜਾ ਔਖਾ ਹੋ ਜਾਂਦਾ ਜੀ। ਕਿੰਨੇ ਜੀਵ ਜੰਤੂ ਜਿਹੜੇ ਧਰਤੀ ਵਾਲੇ ਹੁੰਦੇ ਨੇ ਉਹ ਮਰਦੇ ਨੇ ਵਿੱਚ, ਅਤੇ ਉਹ ਮਰਨ ਦੇ ਨਾਲ ਫਿਰ ਜਦੋਂ ਪਾਣੀ ਲੱਥਦਾ ਤਾਂ ਬਦਬੂ ਆਉਂਦੀ ਹੈ। ਇਹ ਬੜੇ ਮਾੜੇ ਹਾਲਾਤ ਹੋ ਰਹੇ ਨੇ ਇਸ ਵੇਲੇ ਹੜ੍ਹਾਂ ਦੇ। ਅਤੇ ਇਹਦੇ ਵਿੱਚ ਹੁਣ ਆਪਾਂ ਕਦੇ ਕਿਸੇ ਨੂੰ ਦੋਸ਼ ਦਈਏ, ਕਦੇ ਕਿਸੇ ਨੂੰ ਦੋਸ਼ ਦਈਏ, ਹੈ ਨਾ ਜੀ, ਵੀ ਸਾਡੇ ਕੋਲ ਵੀ ਜਿਵੇਂ ਹੁਣ ਸਰਕਾਰਾਂ ਗੱਲਾਂ ਕਰਦੀਆਂ ਕਿ ਉੱਥੇ ਪਾਣੀ ਦੇਣਾ, ਇੱਥੇ ਪਾਣੀ ਦੇਣਾ, ਇੰਨਾ ਛੱਡਣਾ, ਉਹ ਤਾਂ ਗੱਲਾਂ ਹੁਣ ਜਿਹੜੀਆਂ ਹੈਗੀਆਂ ਜੀ ਵੀ ਆਪਾਂ ਕਿਸੇ ਨੂੰ ਕਹਿ ਸਕਦੇ ਹਾਂ ਵੀ ਤੁਸੀਂ ਪਾਣੀ ਲੈ ਲਓ, ਹੈ ਨਾ, ਅਤੇ ਨਾ ਲਵੇ ਅਗਲੇ ਦੀ ਮਰਜ਼ੀ ਆ। ਜਿਹੜਾ ਹੁਣ ਆਪਣਾ ਕੰਮ ਕਰਨ ਵਾਲਾ ਵਾ, ਸਰਕਾਰਾਂ ਦਾ ਜਿਹੜਾ ਕੰਮ ਕਰਨ ਵਾਲਾ ਵਾ ਜਾਂ ਇੱਥੋਂ ਦਾ ਜਿਹੜਾ ਕੰਮ ਕਰਨ ਵਾਲਾ ਵਿਧਾਨ ਦਾ, ਉਹ ਇਹ ਆ ਕਿ ਵੀ ਹੁਣ ਜਿਹੜੇ ਦਰਿਆ ਨੇ, ਜੇ ਤੁਸੀਂ ਉਹਨੂੰ ਸਹੀ ਤਰੀਕੇ ਨਾਲ ਇਹਦੀ ਉਹ ਕਰੋ ਵੀ ਕਹਿ ਲਓ ਕਿ ਇਹਦੀ ਮਾਪ ਮਾਪ ਕਰੋ ਇਹਦਾ, ਤਾਂ ਦਰਿਆ ਜਿਹੜਾ ਬਾਹਰਲੀ ਜ਼ਮੀਨ ਨਾਲੋਂ ਵੀ ਮਹਾਰਾਜ ਜੀ ਫੁੱਟ ਫੁੱਟ ਡੇਢ ਡੇਢ ਫੁੱਟ ਉੱਚਾ ਵਗਣ ਡਿਆ ਵਾ। ਹੁਣ ਦਰਿਆ ਹੀ ਉੱਚਾ ਹੋਊਗਾ ਤਾਂ ਉੱਥੇ ਬੰਨ੍ਹ ਕੀ ਕਰੂਗਾ? ਹੁਣ ਦਰਿਆ
ਤੇ ਥੱਲੇ ਜਿਹੜੀ ਕਿ ਦਰਿਆ ਦੇ ਵਿੱਚ ਵੀ ਗਾਰ ਜੰਮੀ ਹੋਈ ਹੈ ਜਿਹੜੀ ਪਿੱਛੋਂ ਆਈ ਹੋਈ ਹੈ।
ਮਤਲਬ ਕਿ ਦਰਿਆ ਸਾਫ਼ ਹੀ ਨਹੀਂ ਹੋ ਰਿਹਾ ਜੀ, ਦਰਿਆ ਤਾਂ ਉੱਚਾ ਵਾ ਅਤੇ ਹੁਣ ਪਾਣੀ ਇੱਥੋਂ ਇੰਨਾ ਆਊਗਾ ਅਤੇ ਪਾਣੀ ਦੀ ਧੱਕ ਵੱਜਣੀ ਆ ਜੀ। ਹੁਣ ਆਪਾਂ ਆਪ ਸਾਰੇ ਕਿਸਾਨ ਬੰਦੇ ਆ, ਦੇਖਣ ਵਾਲੇ ਆ ਵੀ ਆਪਾਂ ਇੱਕ ਸੀਜ਼ਨ ਖਾਲ ਨਾ ਖਾ ਲਈਏ, ਉਹ ਟੁੱਟਣ ਲੱਗ ਪੈਂਦੀ ਆ। ਇਹ ਤਾਂ ਫੇਰ ਐਡਾ ਦਰਿਆ, ਨਾਲੇ ਕਿਹੜਾ ਅੱਜ ਦਾ ਦਰਿਆ ਹੈ, ਹੈ ਨਾ ਜੀ। ਲੋਕਾਂ ਨੂੰ ਜ਼ਮੀਨਾਂ ਹੁਣ ਮਿਲੀਆਂ ਨੇ, ਹੁਣ ਅਲਾਟ ਹੋਈਆਂ ਨੇ, ਆਪਾਂ ਹੁਣ ਪਿੰਡ ਵਸੇ ਆ, ਕੁਛ ਬੰਨ੍ਹ ਹੁਣ ਬਣੇ ਨੇ। ਦਰਿਆ ਤਾਂ ਹਜ਼ਾਰਾਂ ਸਾਲਾਂ ਤੋਂ ਇੱਥੋਂ ਦੀ ਲੰਘ ਰਿਹਾ ਵਾ ਰਾਹ ਬਦਲ ਬਦਲ ਕੇ, ਉਹਨੇ ਥੋੜ੍ਹੀ ਬਦਲਣਾ ਜੀ।
ਇਹ ਕਹਿੰਦੇ ਵੀ ਇਹ ਜਿਹੜੇ ਪਿੰਡ ਨੇ ਵੀ ਇਹਦੇ ਪਿੰਡ ਵਿਚਾਲੇ ਵਸਿਆ ਹੋਇਆ ਵਾ, ਸੱਜੇ ਖੱਬੇ ਦੋਨੋਂ ਪਾਸੇ ਦਰਿਆ ਵਾ ਇਹਨਾਂ ਦੇ।
ਹਾਂ, ਥੋੜ੍ਹਾ ਕੁ ਪਾੜ ਪੈ ਕੇ ਜਾਂਦਾ ਜੀ ਇੱਧਰ ਨੂੰ, ਜਿਵੇਂ ਆ ਤੁਸੀਂ ਪੁਲ ਤੋਂ ਵੇਖ ਸਕਦੇ ਹੋ ਜਲ ਲੰਘ ਰਿਹਾ ਵਾ, ਇੱਧਰ ਦੀ ਲੰਘ ਰਿਹਾ, ਪਰਲੇ ਬੰਨੇ ਵੀ ਹੈਗਾ ਵਾ। ਪਰ ਇਹਦੇ ਹੋਰ ਵੀ ਕਹਿਣ ਦਾ ਮੇਰਾ ਭੈ ਭਾਵ ਇਹ ਆ ਕਿ ਹੁਣ ਦਰਿਆ ਜਿੰਨਾ ਇੱਥੋਂ ਪਿੱਛੋਂ ਲੰਬਾ ਆ ਰਿਹਾ, ਜੇ ਉਹ ਖਾ ਲਿਆ ਹੋਵੇ, ਉਹ 'ਚੋਂ ਰੇਤਾ ਚੱਕੀ ਗਈ ਹੋਵੇ, ਦਰਿਆ ਡੂੰਘਾ ਹੋਵੇ, ਅਤੇ ਜਿਹੜਾ ਕਿੰਨਾ ਵੀ ਆ ਪਾਣੀ ਜਿਹੜਾ ਇੱਥੇ ਵਾਧੂ 'ਚ ਖੜ੍ਹਾ, ਇਹ ਸਾਰਾ ਦਰਿਆ 'ਚ ਜਾਊਗਾ। ਹੁਣ ਤੁਸੀਂ ਦੇਖੋ ਵੀ ਚਾਲੀ ਪੰਤਾਲੀ ਕਿਲੋਮੀਟਰ ਦਰਿਆ ਦਾ ਜਿਹੜਾ ਏਰੀਆ ਵਾ, ਇੱਥੋਂ ਮੰਨ ਲਈਏ ਦੋਹੇ ਬੰਨਾਂ ਨੂੰ, ਜੇ ਉਹ ਦਰਿਆ ਦਾ ਏਰੀਆ ਚਾਲੀ ਪੰਤਾਲੀ ਕਿਲੋਮੀਟਰ ਦਸ ਦਸ ਫੁੱਟ ਡੂੰਘਾ ਹੋਵੇ ਤਾਂ ਕਿੰਨਾ ਪਾਣੀ ਵਿੱਚ ਸਮਾ ਜਾਊਗਾ। ਹੁਣ ਨਾ ਤਾਂ ਜੀ ਆਪਾਂ ਬੱਦਲ ਫਟਣ ਤੋਂ ਰੋਕ ਸਕਦੇ ਹਾਂ, ਨਾ ਮੀਂਹ ਪੈਣ ਤੋਂ ਰੋਕ ਸਕਦੇ ਹਾਂ, ਅਤੇ ਨਾ ਦਰਿਆ ਨੂੰ ਇੱਧਰੋਂ ਆਉਣ ਤੋਂ ਰੋਕ ਸਕਦੇ। ਇਹ ਤਾਂ ਕੁਦਰਤੀ ਹੈ ਜੋ ਆਉਣਾ ਹੈ, ਹੈ ਨਾ।
ਚੜ੍ਹ ਕੇ ਆਉਣਾ ਤੇ ਆਉਣਾ ਹੀ ਹੈ।
ਸਾਡੀਆਂ ਜਿਹੜੀਆਂ ਮੈਨ ਮੇਡ ਸਿਚੁਏਸ਼ਨਸ ਨੇ ਉਹ ਇਹ ਆ ਕਿ ਅਸੀਂ ਜੋ ਆਪਦਾ ਕਰਮ ਕਰਨ ਵਾਲਾ ਉਹ ਨਹੀਂ ਕਰ ਰਹੇ। ਦੋਸ਼ ਕਦੇ ਕਿਸੇ 'ਤੇ ਲਾ ਦਿਓ, ਕਦੇ ਕਿਸੇ 'ਤੇ ਲਾ ਦਿਓ। ਸੋ ਮੇਰੀ ਇਹ ਅਪੀਲ ਆ ਸਰਕਾਰ ਨੂੰ ਬੜੀ ਹੱਥ ਜੋੜ ਕੇ, ਜਾਂ ਜਿਹੜੇ ਸੂਝਵਾਨ ਸੱਜਣ ਨੇ, ਵੀ ਜਿਹੜਾ ਦਰਿਆ ਨੂੰ ਖਾਲੀ ਕੀਤਾ ਜਾਵੇ, ਦਰਿਆ ਖਾਲਿਆ ਜਾਵੇ, ਜਿਹਦੇ ਨਾਲ ਤੇ ਇੱਕ ਰੇਤਾ ਸਸਤੀ ਹੋਵੇ, ਹੈ ਨਾ ਜੀ। ਰੇਤਾ ਪਈ ਬਹੁਤ ਅੰਦਰ, ਰੇਤਾ ਸਸਤੀ ਹੋਵੇ ਤਾਂ ਦਰਿਆ ਦੀ ਜਗ੍ਹਾ ਤੋਂ ਡੂੰਘਾ ਹੋ ਕੇ ਵਗੇ, ਤਾਂ ਕਿ ਜੇ ਪਿੱਛੋਂ ਕਿਤੇ ਐਮਰਜੈਂਸੀ ਪਾਣੀ ਆ ਵੀ ਜਾਂਦਾ ਤਾਂ ਉਹ ਆਪਣੇ 'ਚ ਸਮਾ ਲਵੇ।
ਤੇ ਜਿਹੜੇ ਇੱਧਰ ਰੇਤਾ ਮਾੜਾ ਮੋਟਾ ਪਿਆ ਵੀ ਉਹ ਚੱਕਣ ਨਹੀਂ ਦਿੱਤਾ ਜਾਂਦਾ, ਕਹਿੰਦੇ ਵੀ ਉਹ ਮਾਈਨਿੰਗ ਹੁੰਦੀ ਪਈ ਹੈ।
ਉਹ ਤਾਂ ਫਿਰ ਹੁਣ ਇਹ ਇਹੀ ਸਰਕਾਰ ਦਾ ਕੰਮ ਕਰਨ ਵਾਲਾ ਨਾ ਜੀ, ਜਾਂ ਜਿਹੜੀਆਂ ਸੰਸਥਾਵਾਂ ਨੇ ਉਹਨਾਂ ਦੇ ਕੰਮ ਕਰਨ ਵਾਲਾ ਵਾ। ਬੜੇ ਅਦਬ ਦੇ ਨਾਲ ਬੇਨਤੀ ਆ ਸਰਕਾਰ ਨਾਲ ਵੀ ਇਹ ਕੰਮ ਕਰਨ ਵਾਲਾ ਆਪਣਾ ਕਾਰਜ, ਵੀ ਜਿਹਦੇ ਵਿੱਚ ਆਪਾਂ ਨੂੰ ਕਿਸੇ ਬਾਹਰਲੇ ਬੰਦੇ ਦੀ ਮਦਦ ਦੀ ਲੋੜ ਨਹੀਂ ਗੀ ਜਾਂ ਬਾਹਰੋਂ ਪਰਮਿਸ਼ਨਸ ਲੈਣ ਦੀ ਲੋੜ ਨਹੀਂ ਗੀ, ਇਹ ਪੰਜਾਬ ਗਵਰਨਮੈਂਟ ਆਪ ਕਰ ਸਕਦੀ ਆ, ਠੀਕ ਆ ਨਾ ਜੀ। ਹੁਣ ਆਪਾਂ ਕਹੀਏ ਵੀ ਹਰਿਆਣਾ ਸਾਨੂੰ ਆਹ ਕਰੇ, ਰਾਜਸਥਾਨ ਸਾਨੂੰ ਆਹ ਕਰੇ, ਤਾਂ ਹੁਣ ਦੂਜੀ ਸਟੇਟ ਨੂੰ ਆਪਾਂ ਕਹਿ ਸਕਦੇ ਹਾਂ, ਹੈ ਨਾ ਜੀ। ਹੁਣ ਆਫਤ ਤਾਂ ਸਾਰੇ ਬੰਨੇ ਆਈ ਹੈ, ਸੋ ਆਪਣਾ ਜਿਹੜਾ ਕਰਮ ਕਰਨ ਵਾਲਾ ਵਾ, ਨਾਲੇ ਕਿਹੜਾ ਅੱਜ ਆਉਂਦੀ ਹੈ, ਤੇਈ 'ਚ ਵੀ ਆਈ ਆ, ਦੋ ਹਜ਼ਾਰ ਉੱਨੀ 'ਚ ਜਦੋਂ ਮਾਰੇ ਤਾਂ ਸਾਢੇ ਪੰਜ ਸੌ ਸਾਲਾਂ ਸੀ ਉਦੋਂ ਵੀ ਆਈ ਹੈ, ਇਹ ਤਾਂ ਆ ਰਹੀ ਹੈ। ਸੋ ਅਸੀਂ ਹੱਲ ਕੀ ਕਰ ਰਹੇ ਹਾਂ ਇਹਦਾ ਪੱਕਾ ਵੀ ਉਹ ਜਿਹੜੀ ਅੰਦਰੋਂ ਮਿੱਟੀ ਆ ਉਹ ਸਾਰੀ ਚੱਕ ਕੇ ਬੰਨਾਂ ਨਾਲ ਲਾਈ ਜਾਵੇ, ਬੰਨ੍ਹ ਨੂੰ ਡਬਲ ਚੌੜਾ ਕੀਤਾ ਜਾਵੇ। ਇੱਕ ਤਾਂ ਦਰਿਆ ਡੂੰਘਾ ਹੁੰਦਾ, ਦੂਜਾ ਰੇਤਾ ਸਸਤੀ ਹੁੰਦੀ, ਬਾਹਰ ਕੱਢੀ ਜਾਵੇ। ਇਹ ਸਰਕਾਰ ਦੇ ਕੰਮ ਕਰਨ ਵਾਲੇ ਆ। ਨਾਲੇ ਕਿੰਨਾ ਉਹ ਤੋਂ ਪੈਸਾ ਕਮਾ ਸਕਦੀ ਹੈ ਜੀ ਸਰਕਾਰ, ਕੱਢ ਕੇ ਉਹਨੂੰ ਰੇਤਾ ਨੂੰ ਬਾਹਰ ਸਸਤੇ ਭਾਅ 'ਤੇ ਵੇਚੇ ਜੀ।
ਉਹੀ ਨਹਿਰਾਂ ਨੂੰ ਤਾਂ ਹੁਣ ਪੱਕੇ ਕੀਤਾ ਜਾ ਰਿਹਾ ਵਾ, ਪੱਕੇ ਕਰਕੇ ਰੱਖੀਆਂ ਜਾ ਰਹੀਆਂ, ਚਾਹੇ ਚੌੜੀਆਂ ਕਰੀਆਂ ਜਾ ਰਹੀਆਂ ਨਹਿਰਾਂ ਸਾਰੀਆਂ ਉਹਨਾਂ।
ਹਾਂ, ਹੁੰਦਾ ਹੀ ਆ ਜੀ। ਤੇ ਦਰਿਆ ਨਾਲ ਵੀ ਇਹ ਕੁਝ ਹੋ ਸਕਦਾ ਵੀ ਤੁਸੀਂ ਦਰਿਆ ਨੂੰ ਚਲੋ ਪੱਕਾ ਤਾਂ ਨਹੀਂ, ਕਮ ਸੇ ਕਮ ਦਰਿਆ ਨੂੰ ਖਾ ਲਓ।
ਹੂੰ
ਵੀ ਦਰਿਆ ਜਦ ਹੈ ਹੀ ਉੱਚਾ, ਇੰਨਾ ਪਾਣੀ ਆ, ਉਹ ਧੱਕ ਵੱਜੂਗੀ ਵੱਜੂਗੀ ਬਾਬਾ ਜੀ, ਆਪਾਂ ਕਿੰਨੇ ਕੁ ਬੰਨ ਬੰਨ ਲਾਂਗੇ, ਕਿੰਨਾ ਕੁ ਜ਼ੋਰ ਲਾ ਲਾਂਗੇ, ਧੱਕ ਵੱਜੂਗੀ, ਪਾਣੀ ਦੀ ਧੱਕ ਅੱਗੇ ਕੌਣ ਖੜਦਾ ਹੈ, ਹੈ ਨਾ ਜੀ।
ਹੂੰ
ਸੋ ਮੇਰਾ ਤਾਂ ਇਹ ਜਿਹੜਾ ਸਿੰਘਾਂ ਨਾਲ ਵਿਚਾਰ ਹੋਈ, ਸਾਰੇ ਵਿਚਾਰੇ ਇੱਥੋਂ ਦੇ ਪੁਰਾਣੇ ਰਹਿਣ ਵਾਲੇ ਸਿੰਘਾਂ ਨਾਲ ਗੱਲਬਾਤ ਹੋਈ ਆ, ਅਸੀਂ ਤਾਂ ਇਹੀ ਪਿਛਲੇ ਸਾਲਾਂ ਦਾ ਸਿੱਟਾ ਕੱਢਿਆ ਵਾ ਵੀ ਜੇ ਦਰਿਆ ਨੀਵਾਂ ਹੋਵੇ, ਡੂੰਘਾ ਹੋਵੇ, ਤਾਂ ਇਹ ਪਾਣੀ ਸਾਰਾ ਉਹ 'ਚ ਸਮਾਇਆ ਰਵੇ ਤੇ ਘੱਟ ਬਾਹਰ ਆਵੇ, ਚੱਲੀ ਜਾਵੇ।
ਹੂੰ ਹਲੇ ਵੀ ਸਿੰਘ ਅੰਦਰ ਮੌਜੂਦ ਹੈਗੇ ਨੇ ਹੋਰ ਵੀ ਬਾਕੀ ਜਿਹੜੇ ਤੁਹਾਡੇ ਨਾਲ ਦੇ?
ਹਾਂ ਹਾਂ, ਇੱਧਰ ਸਾਰੇ ਲੱਗੇ ਹੋਏ। ਹੁਣ ਇਹ ਕਿਹੜਾ ਇੱਕ ਥਾਂ 'ਤੇ ਆ ਜੀ, ਇੱਧਰ ਆਹਲੀ ਵੱਲ ਚੱਲ ਜੀ, ਉੱਧਰੋਂ ਬੰਨ੍ਹ ਟੁੱਟ ਗਿਆ ਵਾ, ਹਰੀਕੇ ਹੈਡ ਵੱਲ ਵੇਖੋ ਕਿੰਨਾ, ਤੁਸੀਂ ਵੇਖੋ ਵੀ ਪਾਣੀ ਇਕੱਠਾ ਹੋਇਆ, ਹੁਣ ਪੱਤਣ 'ਤੇ ਕਿੰਨਾ ਪਾਣੀ ਇਕੱਠਾ ਹੋਇਆ ਅਤੇ ਕਿੰਨੀ ਗਾਰ ਜੰਮੀ ਹੋਈ ਆ ਉੱਥੇ, ਹੈ ਨਾ ਜੀ।
ਹੂੰ
ਆਹ ਹੁਣ ਪਾਣੀ ਦਾ ਰੰਗ ਦੱਸ ਰਿਹਾ ਵਾ ਜੀ, ਕਿੰਨੀ ਮਿੱਟੀ ਲੈ ਕੇ ਆ ਰਿਹਾ ਪਿੱਛੋਂ। ਹੁਣ ਇਹ ਜਿਹੜੇ ਲੋਕਾਂ ਦੇ ਖੇਤਾਂ 'ਚ ਖੱਤਿਆਂ 'ਚ ਵੜਿਆ ਹੋਇਆ ਮਹਾਰਾਜ ਜੀ, ਇਹ ਸਾਲ ਸਾਲ ਦੋ ਦੋ ਸਾਲ ਇੱਥੋਂ ਚੱਕਿਆ ਨਹੀਂ ਜਾਣਾ।
ਹਾਂ, ਇਹ ਮੋਟਰਾਂ ਨੇ ਸਾਰੀਆਂ ਜਿਹੜੀਆਂ ਹੈ ਨਾ।
ਮੋਟਰਾਂ ਨੇ ਸਾਰੀਆਂ, ਇਹ ਇਹ ਫਸਲ ਨਹੀਂ ਹੋਣੀ ਹੁਣ ਇੱਥੇ। ਇਕੱਲਾ ਇਹ ਨਹੀਂ ਨਾ ਕਿ ਹੁਣ ਪਾਣੀ ਆਇਆ ਤਾਂ ਪਾਣੀ ਲੱਥ ਗਿਆ ਤਾਂ ਅਸੀਂ ਠੀਕ ਹੋ ਗਏ।
ਹੂੰ
ਇਹ ਹੁਣ ਇੱਕ ਵਾਰ ਪਾਣੀ ਨੇ ਤਬਾਹੀ ਕੀਤੀ ਹੈ, ਸਾਲ ਦੋ ਸਾਲ ਇੱਦਾਂ ਹੀ ਇਹ ਮਤਲਬ ਕਿ ਔਖਾ ਹੋ ਜਾਣਾ ਜੀ।
ਹੂੰ
ਛੇ ਮਹੀਨੇ ਸਾਲ ਤਾਂ ਵੈਸੇ ਹੀ ਨਹੀਂ ਉਹ ਚੋਂ ਪਾਣੀ ਥੱਲੇ ਸਿਮਣਾ ਚੰਗੀ ਤਰ੍ਹਾਂ, ਗਾਰ ਰਹਿਣੀ ਹੈ, ਅਤੇ ਫਿਰ ਜਦੋਂ ਬਾਅਦ 'ਚ ਡਿੱਗੀ ਤਾਂ ਉਸ ਤੋਂ ਬਾਅਦ ਰੇਤਾ ਇਹਦੇ ਉੱਤੇ, ਰੇਤਾ 'ਚ ਕਿੱਥੇ ਫਸਲ ਹੁੰਦੀ ਹੈ।
ਤੁਸੀਂ ਇੱਥੇ ਇਲਾਕੇ ਨੂੰ ਬਖੂਬੀ ਜਾਣਦੇ ਹੋ। ਜਿਵੇਂ ਸਰਕਾਰ ਨੇ ਕਿਹਾ ਸੀਗਾ ਅਸੀਂ ਜਿਹੜਾ ਲੋਕਾਂ ਨੂੰ ਇਸ ਦੇ ਨਾ ਮੁਨਾਫਾ, ਜਿਹੜਾ ਮਾੜਾ ਮੋਟਾ ਜੋ ਲੋਸ ਹੋਇਆ ਵਾ ਜਾਂ ਜ਼ਮੀਨਾਂ ਦਾ ਲੋਸ ਹੋਇਆ, ਉਹਦੇ ਅਸੀਂ ਉਹਨਾਂ ਨੂੰ ਪੈਸੇ ਦੇਵਾਂਗੇ, ਤਾਂ ਉਹ ਮਿਲੇ ਨੇ ਇੱਥੇ?
ਉਹ ਕਹਿਣਾ ਹੀ ਹੁੰਦਾ ਵਾ ਜੀ, ਜੇ ਮਿਲ ਵੀ ਜਾਣ ਤਾਂ ਪੂਰਾ। ਮੈਂ ਤਾਂ ਵੈਸੇ ਤਾਂ ਇੱਕ ਵਿਚਾਰ ਕਰਦਾ ਵੀ ਬਾਅਦ 'ਚ ਪੈਸੇ ਦੇਣ ਨਾਲੋਂ ਜੇ ਆਪਾਂ ਪਹਿਲਾਂ ਉਸ ਪੈਸੇ ਦਾ ਸਹੀ ਪ੍ਰਯੋਗ ਕਰ ਲਈਏ, ਨਾ ਤੁਸੀਂ ਤੰਗ ਹੋਵੋ ਨਾ ਅਸੀਂ ਤੰਗ ਹੋਈਏ।
ਹੂੰ
ਜ਼ਰੂਰੀ ਥੋੜ੍ਹੀ ਆ ਵੀ ਕਿਸੇ ਦਾ ਨੁਕਸਾਨ ਕਰਕੇ ਉਹਨੂੰ ਪੈਸੇ ਦੇਣੇ ਆ। ਨਾਲੇ ਸਰਕਾਰ ਕੀ ਨਹੀਂ ਕਰ ਸਕਦੀ ਜੀ, ਮਤਲਬ ਕਿ ਜੇ ਸਰਕਾਰ ਚਾਹੇ, ਉਹ ਕਵੇ ਵੀ ਅਸੀਂ ਕਰਨਾ ਹੈ, ਤਾਂ ਵੱਡੇ ਵੱਡੇ ਜਿਹੜੇ ਪੁਰਾਣੇ ਕਹਿੰਦੇ ਵੀ ਸ਼੍ਰੋਮਣੀ ਲੀਡਰ ਹੋਏ, ਵੱਡੇ ਵੱਡੇ ਲੀਡਰ ਹੋਏ, ਉਹਨਾਂ ਦੇ ਆਪਦੇ ਸਟੇਟਮੈਂਟ, ਰਿਕਾਰਡ ਸਟੇਟਮੈਂਟਸ ਨੇ ਵੀ ਜੇ ਸਰਕਾਰ ਕਵੇ ਵੀ ਅਸੀਂ ਕੰਮ ਕਰਨਾ ਤਾਂ ਪੈਸੇ ਦਾ ਬਹਾਨਾ ਲਾ ਦੇਵੇ, ਇਹਦਾ ਮਤਲਬ ਝੂਠ ਬੋਲ ਰਹੀ ਆ।
ਹੂੰ
ਵੀ ਸਰਕਾਰ ਦਾ ਕਦੇ ਪੈਸੇ ਦੁੱਖੋਂ ਨਹੀਂ ਕੰਮ ਖੜਦਾ, ਕੋਈ ਹੋਰ ਵਜ੍ਹਾ ਹੋ ਸਕਦੀ ਆ, ਹੈ ਨਾ ਜੀ। ਸੋ ਇਹ ਕੰਮ ਕਰਨ ਵਾਲਾ ਵਾ ਵੀ ਆਪਾਂ, ਮੈਂ ਅੱਗੇ ਵਾਰ-ਵਾਰ ਗੱਲ ਕੀਤੀ, ਆਪਾਂ ਨੂੰ ਉੱਧਰੋਂ ਆ ਸਾਨੂੰ ਕਹਿ ਦੇਵੇ, ਸਾਨੂੰ ਉਹ ਕਹਿ ਦੇਵੇ, ਉਹ ਗੱਲ ਇਹ ਹੁਣ ਪੰਜਾਬ ਦੀ ਸਰਕਾਰ ਹੈ, ਪੰਜਾਬ ਦੇ ਲੋਕ ਨੇ, ਅਸੀਂ ਆ ਸਾਰੇ, ਅਸੀਂ ਆਪ ਇੱਥੇ ਕੀ ਕਰ ਸਕਦੇ ਹਾਂ? ਉਹ ਸਰਕਾਰ ਨੂੰ ਇਹ ਦੇਖਣਾ ਚਾਹੀਦਾ ਕਿ ਭਾਈ ਦਰਿਆ ਉੱਚੇ ਨੇ, ਦਰਿਆ ਨੀਵੇਂ ਕਰਨਾ ਸਭ ਤੋਂ ਵੱਡੀ ਜਿਹੜੀ ਇਸ ਵੇਲੇ ਪ੍ਰਾਇਓਰਟੀ ਆ। ਜੇ ਆਪਾਂ ਨਹੀਂ ਕਰਦੇ, ਇਹ ਹਰ ਸਾਲ ਮੀਂਹ ਆਉਂਦੇ ਹੀ ਰਹਿਣੇ ਆ, ਦੋ ਤਿੰਨ ਸਾਲ ਬਾਅਦ ਮੀਂਹ ਪੈ ਹੀ ਜਾਂਦੇ, ਬੱਦਲ ਫਟੀ ਜਾਂਦੇ ਆ, ਇਹ ਤਾਂ ਇੱਦਾਂ ਹੀ ਧੱਕਾ ਵੱਜੀ ਜਾਊਗਾ, ਬੰਨਾਂ ਨੂੰ ਧੱਕਾ ਵੱਜੀ ਜਾਊ ਅਤੇ ਆਪਾਂ ਹਰ ਸਾਲ ਬੰਨੀ ਜਾਵਾਂਗੇ। ਵੇਖੋ ਸਰਹਾਲੀ ਵਾਲੇ ਮਹਾਂਪੁਰਸ਼ ਨੇ ਬਾਬਾ ਜੀ ਕਿੰਨੀ ਸੇਵਾ ਕਰਦੇ ਨੇ, ਸਿੰਘ ਲੱਗੇ ਹੋਏ ਨੇ, ਜਾਂ ਹੋਰ ਸੁਲਤਾਨਪੁਰ ਦੇ। ਹੁਣ ਆਹ ਵਹੀਂ ਪਿੱਛੋਂ ਬੈਕ ਵਗ ਰਹੀ ਆ ਜੀ, ਦਰਿਆ ਅੱਗੇ ਬਿਆਸ ਵੱਲੋਂ ਇੰਨਾ ਭਰਿਆ ਹੋਇਆ ਵਾ, ਵਹੀਂ ਪਿੱਛੇ ਨੂੰ ਵਗਣ ਲੱਗ ਪਈ ਆ।
ਅੱਛਾ, ਉਹ ਬਈ ਜਿਹੜਾ ਫਲੋ ਜਿਹੜਾ ਰਿਵਰਸ ਹੋ ਗਿਆ ਉਹ।
ਵਈ ਹਾਂ ਵਈ ਨਦੀ ਹੁਣ ਸਾਡਾ ਹੀ ਵਈ ਨਦੀ ਦੇ ਕੰਢੇ ਵਾਲੇ ਰਹਿਣ ਵਾਲੇ ਬੰਦਿਆਂ ਨੂੰ ਪਤਾ, ਵਈ ਤਾਂ ਸਾਡੀ ਭਰ ਗਈ ਤੇ ਪਿੱਛੇ ਨੂੰ ਵਗਣ ਲੱਗ ਪਈ ਆ। ਉਹ ਤਾਂ ਹੁਣ ਸ਼ਹਿਰ ਵਾਲੇ ਸਾਡੇ ਸੰਤਾਂ ਨੇ ਵਈ ਸਾਫ਼ ਕਰਾਈ ਆ ਤੇ ਉਹ ਭੋਰਾ ਕੇ ਚਲੋ ਸੁੱਖ ਵਾ ਸਾਨੂੰ, ਨਹੀਂ ਤਾਂ ਵਈ ਵੀ ਕਹਿੰਦੇ ਵੀ ਉਹ ਉੱਚੀ ਹੋਈ ਪਈ ਸੀ ਤੇ ਗਾਰ ਜੰਮੀ ਪਈ ਸੀ, ਉਹ ਹੁਣ ਸਾਫ਼ ਹੋਈ ਆ ਪਿਛਲੇ ਕੁ ਮਹੀਨਿਆਂ 'ਚ, ਤੇ ਤਾਂ ਕਰਕੇ ਥੋੜ੍ਹਾ ਉਹਨੇ ਪਾਣੀ ਸਮਾ ਲਿਆ, ਪਰ ਉਹ ਪਿੱਛੇ ਨੂੰ ਵਗਣ ਲੱਗ ਪਈ ਜੀ, ਇੰਨਾ ਪਾਣੀ ਆ ਗਿਆ। ਸੋ ਗੱਲ ਤੇ ਇਹ ਨਾ ਵੀ ਦਰਿਆ ਜੇ ਉੱਚਾ ਹੈ ਤੇ ਤਾਂ ਹੀ ਪਿੱਛੇ ਨੂੰ ਜਾ ਰਿਹਾ ਪਾਣੀ, ਤਾਂ ਧੱਕ ਵੱਜ ਰਿਹਾ।
ਦਰਿਆਵਾਂ ਦੀ ਆਪਾਂ ਗੱਲ ਕਰਦੇ ਹਾਂ ਵੀ ਸਾਫ਼ ਹੋਣਾ ਚਾਹੀਦਾ ਵਾ, ਹਰੇਕ ਦੇ ਸਵਾਲ ਇਹੀ ਹੋਣਗੇ ਵੀ ਐਡੇ ਵੱਡੇ ਦਰਿਆ ਨੂੰ ਸਾਫ਼ ਕਿਵੇਂ ਕੀਤਾ ਜਾਊਗਾ?
ਹਾਂਜੀ ਮਹਾਰਾਜ ਜੀ, ਆਹ ਤੁਸੀਂ ਦੇਖੋ ਵੀ ਆਹ ਬੰਨ੍ਹ, ਇੱਧਰ ਨਿਗਾਹ ਮਾਰੋ ਵੀ ਇਹ ਕੈਰੋਂ ਪ੍ਰਤਾਪ ਸਿੰਘ ਕੈਰੋਂ ਉਹਨਾਂ ਦੇ ਵੇਲਿਆਂ ਦਾ ਬੰਨ੍ਹ ਵੱਜਿਆ ਪਿਆ ਵਾ, ਕਿਹੜੇ ਭਲਿਆਂ ਵੇਲਿਆਂ ਦੇ ਬੰਨ੍ਹ ਵੱਜੇ ਆ। ਤੇ ਹੁਣ ਤਾਂ ਸਾਡੇ ਕੋਲ ਇੰਨੀ ਮਸ਼ੀਨਰੀ, ਇੰਨੀ ਐਡਵਾਂਸ ਟੈਕਨੋਲੋਜੀ, ਕੀ ਨਹੀਂ ਕਰ ਸਕਦੇ। ਦੁਨੀਆ 'ਤੇ ਇੰਨਾ ਵੱਡਾ ਇਨਫਰਾਸਟਰਕਚਰ ਬਣ ਰਿਹਾ ਵਾ ਤੇ ਸਾਡੇ ਕੋਲ ਜੇ ਬੰਨਾਂ ਦੀ ਮੈਨੇਜਮੈਂਟ ਨਹੀਂ ਹੋ ਰਹੀ ਤਾਂ ਕੀ ਕਰ ਕਿਹੜੀ ਤਰੱਕੀ ਕਰਨੀ ਆਪਾਂ, ਹੈ ਨਾ ਜੀ? ਇੰਨੀਆਂ ਇੰਨੇ ਵੱਡੇ ਦੇਸ਼ਾਂ ਨੇ ਤਰੱਕੀਆਂ ਕਰ ਲਈਆਂ, ਐਡੀਆਂ ਐਡੀਆਂ ਬਿਲਡਿੰਗਾਂ ਬਣ ਗਈਆਂ, ਇੰਨਾ ਇੰਨਾ ਕੁਛ ਹੋ ਗਿਆ ਵੀ ਜਿਹੜਾ ਬੰਦਾ ਇੰਪੋਸੀਬਲ ਚੀਜ਼ਾਂ ਬੰਦਾ ਨਹੀਂ ਸੋਚ ਸਕਦਾ। ਇਹ ਕਿੱਡੀ ਕੁ ਗੱਲ ਹੈ, ਮਿੱਟੀ ਚੱਕ ਕੇ ਲਾਉਣੀ ਆ। ਇੰਨੀ ਸਾਡੇ ਕੋਲ ਮਸ਼ੀਨਰੀ ਕਿਉਂ ਨਹੀਂ ਹੋ ਸਕਦਾ? ਭਾਰਤਮਾਲਾ ਪ੍ਰੋਜੈਕਟ ਬਣ ਰਿਹਾ, ਕਿੱਡੇ ਕਿੱਡੇ ਪੁਲ ਬਣ ਰਹੇ ਮਹਾਰਾਜ ਜੀ, ਵੀ ਤੁਸੀਂ ਇੱਥੇ ਵੇਖੋਗੇ ਨਾ ਤੇ ਮੈਂ ਕਹਿੰਦਾ ਤਿੰਨ ਤਿੰਨ ਕੋਠਿਆਂ ਜਿੰਨੀ ਉੱਚੀ ਮਿੱਟੀ ਪਾਤੀ ਸਰਕਾਰ ਨੇ, ਬੰਨ੍ਹ ਨਾਲੋਂ ਦੁ- ਦੁੱਗਣੀ ਮਿੱਟੀ ਪੈ ਗਈ ਭਾਰਤਮਾਲਾ ਪ੍ਰੋਜੈਕਟ ਤੇ। ਤੇ ਕੀ ਦਰਿਆ 'ਚੋਂ ਮਿੱਟੀ ਨਹੀਂ ਚੱਕੀ ਜਾ ਸਕਦੀ, ਬੰਨ੍ਹ ਤੇ ਨਹੀਂ ਪੈ ਸਕਦੀ? ਇਹ ਤਾਂ ਸਿਰਫ ਨਾ ਕਰਨ ਦੇ ਕਹਿੰਦੇ ਨਾਕਾਮਯਾਬੀਆਂ ਵੀ ਆਪਣੀ ਨਲਾਇਕੀ ਹੁੰਦੀ ਹੈ। ਵੀ ਇਹ ਹੁਣ ਸਮਝਦਾਰੀ ਦਾ ਤਾਂ ਮੇਰੀ ਇਹ ਸਾਰਿਆਂ ਨੂੰ ਮਤਲਬ ਕਿ ਇਹ ਨਿਮਰਤਾ ਸਹਿਤ ਮੈਂ ਬੇਨਤੀ ਕਰਦਾ ਵਾਂ ਕਿ ਇਹ ਕਾਰਜ ਕਰਨ ਵਾਲਾ ਵਾ। ਜੇ ਆਪਾਂ ਇਹ ਕਾਰਜ ਨਹੀਂ ਕਰਦੇ, ਪਾਣੀ ਆਈ ਜਾਣਾ ਵਾ ਤੇ ਤੁਸੀਂ ਮੁਨਾਫੇ ਦੇਈ ਜਾਣੇ ਆ ਤੇ ਤੁਸੀਂ ਬਾਅਦ 'ਚ ਖਰਾਬੇ ਦੇਈ ਜਾਣੇ। ਇਹਦੇ ਨਾਲੋਂ ਚੰਗਾ ਵੀ ਤੁਸੀਂ ਇੱਕ ਵਾਰ ਸਾਰਿਆਂ ਨੂੰ ਸੌਖਾ ਕਰ ਦਿਓ, ਹੈ ਨਾ। ਇਹ ਵਾਰ-ਵਾਰ ਜੀ ਘਰਾਂ ਦੇ ਵਿੱਚ ਪਾਣੀ ਆਉਣਾ, ਨੀਹਾਂ 'ਚ ਮਹਾਰਾਜ ਪਾਣੀ ਪੈ ਜਾਵੇ, ਮਨਿਆਦ ਮ- ਮਕਾਨਾਂ ਦੀ ਢਹਿ ਜਾਂਦੀ ਆ ਜੀ। ਕਿੰਨੀ ਕਰਨ ਦੀ, ਤੁਸੀਂ ਵੀ ਸਿਆਣੇ ਬੰਦੇ, ਆਪਾਂ ਨੂੰ ਪਤਾ ਵੀ ਦੋ ਤਿੰਨ ਵਾਰ ਨੀਹਾਂ 'ਚ ਪਾਣੀ ਫਿਰ ਜਾਵੇ, ਘਰ ਬਹਿਣ ਵਾਲੇ ਹੋ ਜਾਂਦੇ ਆ, ਮਾਲ ਡੰਗਰ ਦਾ ਹੋ ਹੀ ਜਾਂਦਾ ਹੈ ਜੀ, ਕਿਹੜਾ ਕੋਈ ਵੀ।
ਇਹ ਹੁੰਦਾ ਵੀ ਦੋ ਦੋ ਤਿੰਨ ਸਾਲ ਬਾਅਦ ਹੋ ਹੀ ਜਾਂਦੀ ਇਹਨਾਂ ਦੀ।
ਇਸ ਲਈ ਦਰਿਆ ਨੀਵੇਂ ਹੋਣ, ਜਿਹੜੀ ਪਹਿਲੀ ਮੈਂ ਵਾਰ-ਵਾਰ ਪ੍ਰੋੜਤਾ ਕਰ ਰਿਹਾ ਕਿ ਦਰਿਆ 'ਚੋਂ ਮਿੱਟੀ ਚੱਕਣਾ ਪਹਿਲਾ ਕਾਰਜ ਹੈ। ਦਰਿਆ ਨੀਵਾਂ ਹੋਊਗਾ, ਦਰਿਆ ਡੂੰਘਾ ਹੋਊਗਾ, ਪਾਣੀ ਸਮਾਉਣ ਲਈ ਸਾਡੇ ਕੋਲ ਜਗ੍ਹਾ ਹੈ। ਹੁਣ ਅਸੀਂ ਸਿਰਫ ਪਾਣੀ ਵਾਸਤੇ ਜਗ੍ਹਾ ਬਣਾ ਸਕਦੇ ਹਾਂ, ਉਹਨੂੰ ਪਿੱਛੋਂ ਆਉਣ ਤੋਂ ਨਹੀਂ ਰੋਕ ਸਕਦੇ। ਮੈਨ ਮੇਡ ਇਹੀ ਹੈ ਕਿ ਅਸੀਂ ਪਾਣੀ ਦੀ ਜਗ੍ਹਾ ਬਣਾ ਲਈਏ ਜਿਹੜੀ ਪਹਿਲਾਂ ਦਰਿਆ ਦੀ ਹੈਗੀ ਹੈ, ਵੀ ਉਹਨੂੰ ਡੂੰਘਾ ਕਰ ਲਈਏ, ਜਿਹਦੇ ਨਾਲ ਕਿ ਸਮਾਇਆ ਰਵੇ ਪਾਣੀ, ਅੱਗੇ ਅੱਗੇ ਆਰਾਮ ਨਾਲ ਤੁਰੀ ਜਾਵੇ।
ਇਹਦੇ ਬਜ਼ੁਰਗਾਂ ਨਾਲ ਗੱਲ ਕਰਦੀ, ਬ- ਬਜ਼ੁਰਗ ਬੜੇ ਹਾਸੇ ਠੇਠੇ ਕਰਦੇ ਪਏ ਸੀ ਇੱਥੇ।
ਆਓ ਫਿਰ।
ਉਹ ਬਜ਼ੁਰਗ ਬਾਹਰ ਨਿਕਲ ਕੇ ਆਏ ਆ ਉੱਥੋਂ ਘਰ ਦੇ ਵਿੱਚੋਂ, ਇੱਥੇ ਅੰਦਰਲੇ ਪਾਸਿਓਂ।
ਅੱਛਾ ਜੀ, ਸੱਤ ਵਜੇ
ਉਹ ਪਾਣੀ ਦੀ ਗੱਲ ਚੱਲਦੀ ਆ, ਕਹਿੰਦੇ ਵੀ ਰਾਜਸਥਾਨ ਵਾਲਿਆਂ ਨੂੰ ਕਹਿੰਦਾ ਵੀ ਪਾਣੀ ਪੰਜਾਬ ਕੋਲ ਬਹੁਤ ਹੋ ਗਿਆ, ਜੇ ਚਾਹੀਦਾ ਮਾੜਾ ਮੋਟਾ ਇੱਧਰ ਭੇਜ ਦਈਏ।
ਉਹੀ ਗੱਲ ਵੀ ਕਹਿ ਸਕਦੇ ਨਾ ਆਪਾਂ। ਉਹ ਅੱਗੋਂ ਕਹਿੰਦੇ ਸਰਕਾਰਾਂ ਜਦੋਂ ਆ ਵੇਖੀਦੇ ਆ, ਇਹਨਾਂ ਦੇ ਡਾਕੂਮੈਂਟਸ ਵੇਖੀਦੇ ਆ ਜਾਂ ਇੰਟਰਵਿਊਜ਼ ਵੇਖੀਦੀਆਂ, ਉਹ ਕਹਿੰਦੇ ਵੀ ਉਹਨਾਂ ਨੇ ਲਿਖਤੀ ਦੇ ਦਿੱਤਾ, ਸਾਨੂੰ ਨਹੀਂ ਚਾਹੀਦਾ। ਹੁਣ ਕੀ ਕਰ ਸਕਦੇ ਹਾਂ ਆਪਾਂ? ਉਹ ਤਾਂ ਹੁਣ ਦੂਜੇ ਬੰਦੇ ਦੇ ਘਰ ਦੀ ਗੱਲ ਹੋ ਗਈ, ਆਪਾਂ ਕੀ ਕਰ ਸਕਦੇ? ਮੈਂ ਵਾਰ-ਵਾਰ ਉਹੀ ਗੱਲ ਕਹੀ ਆ ਕਿ ਸਰਕਾਰ ਨੂੰ ਚਾਹੀਦਾ ਵਾ ਕਿ ਦਰਿਆ ਨੀਵਾਂ ਜਿਹੜਾ ਵਾ ਕੀਤਾ ਜਾਵੇ, ਉਹਨੂੰ ਖਾਲਿਆ ਜਾਵੇ। ਦਰਿਆ ਵੈਸੇ ਤੁਸੀਂ ਕਿਤੇ ਹੁਣ ਜਦੋਂ ਲੱਥੂਗਾ ਨਾ ਜੀ, ਤੇ ਕਦੇ ਆਇਓ, ਤੁਹਾਨੂੰ ਦਰਿਆ ਦਿਖਾਵਾਂਗੇ, ਟਿੱਬੇ ਬਣੇ ਪਏ ਦਰਿਆ ਦੇ ਵਿੱਚ, ਦਰਿਆ ਜ਼ਮੀਨ ਦਾ ਕੋਈ ਪਤਾ ਨਹੀਂ ਲੱਗਦਾ ਗਾ, ਬਰਾਬਰ ਸਮਤਲ ਹੋਇਆ ਪਿਆ।
ਹੂੰ, ਬਰਾਬਰ ਜਮਾਈ ਰੇਤਲੀ ਹੋਈ ਪਈ ਹੈ।
ਹਾਂ, ਸਮਤਲ ਹੋਈ ਵੀ। ਮੈਂ ਤੁਹਾਨੂੰ ਅੱਗੇ ਦੱਸਿਆ ਵੀ ਦਰਿਆ ਦੋ ਦੋ ਫੁੱਟ ਪਾਵਾਂਗੇ ਤੇ ਉੱਚਾ ਹੋਵੇ ਬਾਹਰਲੀ ਤਾਂ ਹੀ ਧੱਕ ਵੱਜ, ਸਿੰਪਲ ਜਿਹਾ ਲੌਜੀਕ ਹੈ ਜੀ, ਧੱਕ ਵੱਜਦੀ ਹੈ ਤਾਂ ਬੰਨ ਟੁੱਟਦਾ, ਬੰਨ ਉੱਥੇ ਕੀ ਕਰ ਲੂਗਾ?
ਹੂੰ
ਜੇ ਉਹੀ ਮਿੱਟੀ ਬੰਨ੍ਹ ਦੇ ਨਾਲ ਅੰਦਰਲੇ ਬੰਨੇ ਐਡਵਾਂਸ ਬੰਨ ਜਿਹੜੇ ਕੱਚੇ ਬੰਨ ਨੇ ਉਹਨਾਂ ਨੂੰ ਵੀ ਪੂਰੀ ਰੇਤਾ ਅੰਦਰੋਂ ਚੱਕ ਕੇ ਉਹਨਾਂ ਦੇ ਨਾਲ ਹੀ ਲੱਗੀ ਹੋਵੇ, ਫੇਰ ਵੀ ਸਾਨੂੰ ਕੁਛ ਦਿਨ ਮਿਲ ਸਕਦੇ ਆ ਵੀ ਜਿਹਦੇ ਨਾਲ ਪਾਣੀ ਥੰਮਿਆ ਰਹਿ ਜਾਵੇ। ਹੁਣ ਤਾਂ ਪਾਣੀ ਅੱਜ ਛੱਡਦੇ ਆ ਤੇ ਘੰਟੇ ਨੂੰ ਇੱਧਰੋਂ ਬੰਨ ਟੁੱਟ ਜਾਂਦੇ ਆ।
ਹੈ ਨਾ ਜੀ। ਅਤੇ ਇੱਧਰੋਂ ਸਤਲੁਜ ਦਾ ਵੀ ਇਹੀ ਹਾਲ ਆ, ਐਤਕੀ ਬਿਆਸ ਵੀ ਭਰਿਆ ਹੋਇਆ, ਹੁਣ ਅੱਗੇ ਪੱਤਣ ਪੈਂਦਾ ਵਾ ਅਤੇ ਏਰੀਆ ਬੜਾ ਨਾਜ਼ੁਕ ਆ ਜੀ। ਅਤੇ ਮੇਰੀ ਇਹੀ ਵਾਰ-ਵਾਰ ਵੀ ਜਿਹੜਾ ਕਰਜ਼ ਕਰਨ ਵਾਲਾ ਕਾਰਜ ਆ ਉਹ ਆ, ਇੱਕ ਤਾਂ ਰੇਤਾ ਸਸਤੀ ਹੋਵੇ ਜੀ, ਲੋਕਾਂ ਮਕਾਨ ਬਣਾਉਣੇ ਹੁੰਦੇ, ਸੌ ਥਾਈਂ ਰੇਤਾ ਵਰਤੀ ਜਾਂਦੀ ਹੈ ਨਾ, ਉਹ ਰੇਤਾ ਵੀ ਸਸਤੀ ਹੋਵੇ। ਅੱਗੇ ਹੁਣ ਸਾਡੇ ਬਜ਼ੁਰਗ ਦੱਸਦੇ ਸੀ ਕਿ ਇੱਥੋਂ ਆਪਣੇ ਸ- ਮੇਰੀ ਪਿਛਲੀ ਜਨਰੇਸ਼ਨ ਦੇ ਜਿਹੜੇ ਪਿਤਾ ਹੋਣਾਂ ਦੇ ਜਿਹੜੇ ਸਾਰੇ ਸੰਗੀ ਸਾਥੀ ਨੇ, ਉਹ ਕਹਿੰਦੇ ਵੀ ਅਸੀਂ ਤਾਂ ਇੱਥੋਂ ਦਰਿਆਵਾਂ 'ਚੋਂ ਰੇਤਾ ਚੱਕ ਕੇ ਡੰਗਰਾਂ ਥੱਲੇ ਸੁੱਟ ਦਈਦੀ ਹੁੰਦੀ, ਇੰਨੀ ਵਾਧੂ ਹੁੰਦੀ ਸੀਗੀ, ਫਰੀ ਹੋਈ ਹੁੰਦੀ ਸੀਗੀ।
ਹਾਂ
ਵੀ ਹੁਣ ਤਾਂ ਸਾਨੂੰ ਟਿੱਪਰਾਂ ਦੇ ਟਿੱਪਰ ਜਾਂ ਟਰਾਲੀਆਂ ਸ- ਸੈਂਕੜਿਆਂ ਦੇ ਹਿਸਾਬ ਨਾਲ ਖਰੀਦਣੀਆਂ ਪੈਂਦੀਆਂ, ਅੱਗੇ ਤਾਂ ਅਸੀਂ ਚੱਕ ਕੇ ਡੰਗਰਾਂ ਥੱਲੇ ਸੁੱਟ ਦਈਦੀ ਹੁੰਦੀ ਵੀ ਆਰਾਮ ਨਾਲ ਆਨੰਦ ਲਓ, ਬੈਠੇ ਰਹੋ।
ਹੂੰ ਵੀ ਹੁਣ ਤਾਂ ਜੇ ਮਾੜਾ ਚੱਕ ਵੀ ਲਈਏ ਤਾਂ ਮੁੜ ਕੇ ਨਾਲ ਦੀਆਂ ਕੰਪਲੇਂਟ ਹੋ ਜਾਂਦੀ ਹੈ।
ਇਹ ਗੱਲ ਆ ਨਾ ਜੀ ਵੀ ਇਹ ਚਲੋ ਠੀਕ ਆ, ਤੁਸੀਂ ਇਹਨੂੰ ਨਹੀਂ ਤੁਸੀਂ ਲੀਗਲੀ ਇੱਦਾਂ ਕਰ ਸਕਦੇ, ਤੁਹਾਡੇ ਹਾਂ ਮੈਂ ਸਮਝਦਾ ਵੀ ਸੌ ਗੱਲਾਂ ਬਾਤਾਂ ਹੁੰਦੀਆਂ, ਆਪ ਹੀ ਚੱਕ ਲਓ, ਜੇ ਕਿਸੇ ਲੋਕਾਂ ਨੂੰ ਨਹੀਂ ਚੱਕਣ ਦੇਣੀ ਤਾਂ ਤੁਸੀਂ ਫਿਰ ਆਪ ਚੱਕੋ, ਕੋਈ ਤਾਂ ਕੰਮ ਕਰੇ ਨਾ, ਇਹ ਤਾਂ ਕੋਈ ਹੱਲ ਨਹੀਂ ਨਾ ਉਹ ਪਈ ਦੀ ਪਈ ਹੈ। ਜਾਂ ਸਾਨੂੰ ਚੱਕਣ ਦਿਓ ਅਤੇ ਜਾਂ ਫਿਰ ਜਿਹੜੇ ਤੁਹਾਡੇ ਉਹਨੂੰ ਕੀ ਕਹਿੰਦੇ ਆ ਕੰਟਰੈਕਟਰਸ ਨੇ ਉਹਨਾਂ ਕੋਲ ਚੁਕਾਓ, ਜਾਂ ਆਪ ਚੱਕੋ, ਕੁਛ ਤਾਂ ਕਰੋ, ਉਹਨੂੰ ਵਿਹਲਾ ਤਾਂ ਕਰੋ, ਕਮ ਸੇ ਕਮ ਆਹ ਆਪਦਾ ਤੋਂ ਤੁਸੀਂ ਬਚੀਏ।
ਲੱਗਦਾ ਤੁਹਾਡੀ ਆਵਾਜ਼ ਪਹੁੰਚਦੀ ਹੋ ਜਾਊਗੀ ਸਰਕਾਰ ਤੱਕ ਜੇ ਇਦਾਂ ਹੀ ਬੋਲੇ।
ਚਾਹੀਦਾ ਜੀ, ਹੋਣੀ ਚਾਹੀ, ਪਹੁੰਚਣਾ ਚਾਹੀਦਾ, ਔਖਾ ਵਾ ਜੀ ਇਹ। ਮਤਲਬ ਕਿ ਇੱਥੇ ਦੋ ਹਜ਼ਾਰ ਉੱਨੀ 'ਚ ਵੀ ਜਦੋਂ ਸਾਢੇ ਪੰਜ ਸੌ ਸਾਲਾਂ ਹੀ ਮਹਾਰਾਜ ਦਾ ਸਾਰਾ ਸ਼ਹਿਰ ਤਿਆਰੀ ਕਰ ਰਹੇ ਸੱਚੇ ਪਾਤਸ਼ਾਹ ਦੇ ਪ੍ਰਕਾਸ਼ ਪੁਰਬ ਦੀ, ਉੱਤੋਂ ਹੜ੍ਹ ਆਏ ਪਏ ਸਾਡੇ ਜੀ। ਦੇਖੋ ਸ਼ਹਿਰ ਸਿਰਫ ਉੱਚਾ ਹੋਣ ਕਰਕੇ, ਕਿਉਂਕਿ ਸ਼ਹਿਰ ਦੇ ਵਿੱਚ ਬਣਿਆ ਪਿਆ ਕਿਲ੍ਹਾ ਅਤੇ ਪੁਰਾਣਾ ਸ਼ਹਿਰ ਆ, ਇਸ ਲਈ ਉੱਚਾ ਵਾ ਅਤੇ ਇਸ ਲਈ ਸ਼ਹਿਰ ਬਚਿਆ ਸੀਗਾ। ਸ਼ਹਿਰ ਤੋਂ ਕਹਿ ਲਓ ਵੀ ਕਿਲੋ ਕਿਲੋਮੀਟਰ ਇੱਧਰ ਲਹਿੰਦੇ ਵੱਲ ਨੂੰ ਪਾਣੀ ਤਾਂ ਆ ਗਿਆ ਸੀਗਾ, ਅਤਰਫਾਜੀ ਤੱਕ ਪਾਣੀ ਆ ਗਿਆ ਸੀਗਾ ਜੀ। ਸ਼ਹਿਰ ਤੋਂ ਅੱਧਾ ਕਿਲੋਮੀਟਰ ਪੌਣਾ ਕਿਲੋਮੀਟਰ ਬਾਹਰ ਹੈ ਜੀ ਪਿੰਡ, ਉੱਥੋਂ ਤੱਕ ਪਾਣੀ ਆ ਗਿਆ ਸੀਗਾ। ਤੁਸੀਂ ਇਹ ਦੱਸੋ ਦੋ ਹਜ਼ਾਰ ਉੱਨੀ ਦੀਆਂ ਇਹ ਗੱਲਾਂ ਨੇ ਵੀ ਹੁਣ ਦੋ ਹਜ਼ਾਰ ਤੇਈ 'ਚ ਫਿਰ ਆ ਗਿਆ, ਹੁਣ ਦੋ ਹਜ਼ਾਰ ਪੱਚੀ 'ਚ ਆ ਗਿਆ, ਗਾਂਹ ਦਾ ਫੇਰ ਨਹੀਂ ਪਤਾ ਕੀ ਕੀ ਹੋਣਾ।
ਯਾਨੀ ਕਿ ਕਹਿਣ ਦਾ ਮਤਲਬ ਵੀ ਸਬਕ ਨਹੀਂ ਲਿਆ ਜਾ ਰਿਹਾ ਇਹਨਾਂ ਚੀਜ਼ਾਂ ਤੋਂ।
ਨਹੀਂ ਲਿਆ ਜਾ ਰਿਹਾ ਜੀ, ਮਤਲਬ ਕਿ ਕੱਚ ਕੱਚ ਵਾ ਹਜੇ ਇਹ। ਮਤਲਬ ਉਹ ਕਹਿੰਦੇ ਨਾ ਪੁਰਾਣੀਆਂ ਕਹਾਵਤਾਂ ਕਹਿੰਦੇ ਵੀ ਦਾਨਿਸ਼ਮੰਦ ਨੂੰ ਸੱਪ ਨਹੀਂ ਲੜਦਾ ਇੱਕ ਖੁੱਡ ਚੋਂ ਦੋ ਵਾਰੀ, ਮੁੜ ਮੁੜ ਧੋਖੇ ਖਾਣ ਮੁਹੰਮਦ ਮੱਤ ਜਿਨ੍ਹਾਂ ਦੀ ਮਾਰੀ। ਤਾਂ ਉਹੀ ਕੰਮ ਸਰਕਾਰਾਂ ਦਾ ਵਾ, ਅਸੀਂ ਕਰਨ ਡਏ ਆ ਵੀ ਜਿਹੜਾ ਵਾਰ-ਵਾਰ ਉਹੀ ਚੀਜ਼ ਮਤਲਬ ਕਿ ਵਾਰ-ਵਾਰ ਰਿਪੀਟ ਹੋ ਰਹੀ, ਵਾਰ-ਵਾਰ ਇੱਦਾਂ ਆ ਰਿਹਾ, ਵੀ ਇਹਦਾ ਕੋਈ ਪੱਕਾ ਹੱਲ ਕਿਉਂ ਨਹੀਂ ਹੋ ਰਿਹਾ? ਵੀ ਸਾਡੇ ਕੋਲ ਕੋਈ ਫਾਈਨੈਸਟ ਬ੍ਰੇਨ ਨਹੀਂ ਸਟੇਟ ਦੇ ਵਿੱਚ ਬੈਠੇ ਜਾਂ ਸਰਕਾਰਾਂ ਦੇ ਵਿੱਚ ਬੈਠੇ ਜਿਹੜੇ ਕੰਮ ਕਰ ਸਕਣ, ਹੈ ਨਾ ਜੀ? ਕੋਈ ਬੁੱਝ ਤਾਂ ਬੈਠੇ ਨਹੀਂ, ਆਪਾਂ ਪੜ੍ਹੇ ਲਿਖੇ ਬੈਠੇ ਹਾਂ ਸਾਰੇ, ਹੈ ਨਾ? ਜਿੱਥੇ ਦੁਨੀਆ ਇੰਨੀ ਤਰੱਕੀ ਕਰ ਸਕਦੀ, ਸਾਡੇ ਕੋਲ ਪਾਣੀ ਦੀ ਮੈਨੇਜਮੈਂਟ ਨਹੀਂ ਹੋ ਰਹੀ, ਕੀ ਤਰੱਕੀ ਕਰਾਂਗੇ ਜੀ ਆਪਾਂ? ਪੰਜਾਬ ਆਏ ਸਾਲ ਡੁੱਬਿਆ ਹੁੰਦਾ, ਆਏ ਸਾਲ। ਮਤਲਬ ਕਿ ਜਿਹੜਾ ਬ- ਤੁਸੀਂ ਆਪ ਦੇਖੋ ਨਾ ਵੀ ਹੁਣ ਜਿਹੜੇ ਬੱਚਿਆਂ ਨੂੰ ਖਾਣ ਦੀ ਦਿੱਕਤ ਹੈ, ਸਾਨੂੰ ਅਸੀਂ ਇੱਥੇ ਆ ਗਏ ਹਾਂ ਵੀ ਸਾਨੂੰ ਖਾਣਾ ਆਪਣਾ ਬਚਾਉਣਾ ਪੈ ਰਿਹਾ, ਦਾਣੇ ਆਪਣੇ ਬਚਾਉਣੇ ਪੈ ਰਹੇ ਆ, ਆਪਦਾ ਮਾਲ ਡੰਗਰ ਬਚਾਉਣਾ ਪੈ ਰਿਹਾ, ਆਪਣਾ ਸਾਜੋ ਸਮਾਨ ਕੱਪੜੇ ਬਚਾਉਣੇ ਪੈ ਰਹੇ ਆ, ਅਤੇ ਅਸੀਂ ਹੋਰ ਗਾਂਹ ਕੀ ਸੋਚ ਲਵਾਂਗੇ? ਸਾਡੇ ਬੇਸਿਕ ਹੀ ਨਹੀਂ ਸਿਕਿਉਰਸ ਹੈਗੇ।
ਇਹ ਲੱਗਦਾ ਕਿ ਪੰਜਾਬ ਵੈਸੇ ਹੀ ਸਿਕਿਉਰ ਨਹੀਂ ਰਿਹਾ ਹੈਗਾ ਪਹਿਲਾਂ ਨਾਲੋਂ।
ਨਹੀਂ, ਹਾਂ, ਆਹ ਵੇਖ ਲਓ ਤੁਹਾਡੇ ਸਾਹਮਣੇ ਆ ਜੀ, ਆਹ ਹਾਲ ਵੇਖ ਲਓ। ਅਸੀਂ ਮਤਲਬ ਕਿ ਸਾਡਾ ਦਿਮਾਗ ਫ੍ਰੀ ਨਹੀਂ ਹੋ ਰਿਹਾ ਆਪਦੀਆਂ ਝੰਜ ਝਮੇਲਿਆਂ 'ਚੋਂ, ਅਤੇ ਅਸੀਂ ਤਰੱਕੀ ਕੀ ਸੋਚਣੀ ਆ, ਅਸੀਂ ਤਰੱਕੀ ਕਿਵੇਂ ਕਰਾਂਗੇ, ਫਾਈਨੈਸਟ ਕਿਵੇਂ ਬਣਾਂਗੇ? ਸਾਡਾ ਤਾਂ ਬੇਸਿਕਸ ਨੀਡਸ ਨਹੀਂ ਪੂਰੀਆਂ ਹੋ ਰਹੀਆਂ, ਅਸੀਂ ਉਹਨਾਂ ਦੇ ਵਿੱਚ ਹੀ ਫਸੇ ਹਾਂ। ਹੁਣ ਇੱਕ ਬੱਚਾ ਬਹੁਤ ਪੜ੍ਹਨ ਵਾਲਾ, ਹੁਣ ਮੰਨ ਲਓ ਆਹ ਬੱਚੇ ਖੜ੍ਹੇ ਨੇ, ਇਹ ਬਹੁਤ ਸ਼ਾਰਪ ਮਾਈਂਡਡ ਬੱਚੇ ਨੇ, ਪਰ ਇਹ ਵਿਚਾਰੇ ਫਸੇ ਹੀ ਇਹੋ ਜਿਹੀਆਂ ਘਰ ਦੀਆਂ ਤਕ- ਤਕਲੀਫਾਂ ਦੇ ਵਿੱਚ ਆ, ਇਹ ਕੀ ਕੰਮ ਕਰਨਗੇ ਅੱਗੇ ਜਾ ਕੇ?
ਹੈ ਨਾ ਜੀ। ਬੱਚਾ ਵੀ ਤਾਂ ਹੀ ਪਰਫੋਰਮ ਅੱਛਾ ਕਰਦਾ ਹੈ, ਯੂਥ ਅੱਛਾ ਜਿਹੜਾ ਤੁਹਾਡੀ ਅਗਲੀ ਪੀੜ੍ਹੀ ਤਾਂ ਹੀ ਅੱਛਾ ਪਰਫੋਰਮ ਕਰਦੀ ਹੈ ਕਿ ਤੁਸੀਂ ਉਹਨੂੰ ਸਹੀ ਤਰੀਕੇ ਨਾਲ ਪਾਲਦੇ ਹੋ, ਉਹਦੀਆਂ ਚਿੰਤਾਵਾਂ ਨੂੰ ਮੁਕਤ ਕਰਦੇ ਹੋ ਤਾਂ ਕਿ ਉਹ ਅੱਗੇ ਜਾਣ, ਟੈਨਸ਼ਨ ਫਰੀ ਹੋਣ।
ਵੀ ਉਹ ਟੈਨਸ਼ਨ ਫਰੀ ਹੋਣ।
ਅਤੇ ਹੁਣ ਟੈਨਸ਼ਨ ਫਰੀ ਦਾ ਕੀ ਹੋਣਾ, ਇੱਥੇ ਆਏ ਸਾਲ ਆਏ ਸਾਲ ਇੱਥੇ ਆਹ ਚੀਜ਼ਾਂ ਆਈ ਜਾਂਦੀਆਂ, ਆਏ ਸਾਲ ਫਲੱਡ ਆਏ ਰਹਿੰਦੇ ਆ, ਕਦੇ ਕੁਛ, ਕਦੇ ਥੋੜ੍ਹੇ ਆ ਗਏ, ਕਦੇ ਜ਼ਿਆਦੇ ਆ ਗਏ, ਕਦੇ ਕੋਈ ਮਾਰ ਪੈ ਗਈ, ਕਦੇ ਕੋਈ ਮਾਰ ਪੈ ਗਈ। ਜੇ ਕੋਈ ਮਤਲਬ ਕਿ ਪੰਜਾਬ ਤਾਂ ਇਹੀ ਆ ਵੀ ਕਦੇ ਕੋਈ ਲੈਂਡ ਪੂਲਿੰਗ ਵਾਲਾ ਮੁੱਦਾ ਚੱਲ ਪੈਂਦਾ ਵਾ, ਕਦੇ ਕਿਸਾਨਾਂ ਵਾਲਾ ਆਪਣਾ ਆਹ ਮੁੱਦਾ ਚੱਲਿਆ ਜ਼ਮੀਨਾਂ ਵਾਲਾ, ਕਦੇ ਆ ਹੁਣ ਹੜ੍ਹ ਆ ਗਿਆ ਸੀ, ਮਤਲਬ ਕਿ ਬੰਦਾ ਫਸੇ ਹੀ ਪਿਆ ਤਾਂ ਕਰਨਗੇ ਕੀ ਇਹ? ਉਲਝੇ ਹੀ ਇੰਨਾ ਪਏ ਆ, ਸਾਨੂੰ ਉਲਝਾਇਆ ਹੀ ਇੰਨਾ ਪਿਆ ਵਾ ਵੀ ਆਹ ਚੀਜ਼ਾਂ ਤੋਂ ਸਾਨੂੰ ਬਚਾਇਆ ਜਾ ਸਕਦਾ ਵਾ, ਵੀ ਇਹ ਵਾਧੂ ਦੀ ਸਾਡੇ ਸਿਰ ਮੁਸੀਬਤ ਪਈ ਆ ਜੀ, ਵੀ ਇਹ ਮੈਨ ਮੇਡ ਸਿਚੁਏਸ਼ਨਸ ਹੀ ਨੇ, ਵੀ ਇਹਨਾਂ ਦਾ ਇਹਨਾਂ ਦਾ ਹੱਲ ਕੀਤਾ ਜਾ ਸਕਦਾ ਸੀਗਾ, ਹੋ ਸਕਦਾ ਸੀ। ਇੰਨੇ ਸਾਲ ਹੋ ਗਏ ਨੇ, ਦੋ ਹਜ਼ਾਰ ਉੱਨੀ ਤੋਂ ਹੀ ਸਬਕ ਲੈ ਲੈਂਦੇ ਆਪਾਂ ਵੀ ਸ਼ਹਿਰ ਦੇ ਵਿੱਚ ਐਡਾ ਵੱਡਾ ਕਾਰਜ ਚੱਲ ਰਿਹਾ ਮਹਾਰਾਜ ਜੀ ਦਾ, ਸਾਢੇ ਪੰਜ ਸੌ ਸਾਲਾ ਦਿਵਸ ਆ ਗੁਰੂ ਨਾਨਕ ਸਾਹਿਬ ਮਹਾਰਾਜ ਦਾ, ਵੀ ਉਦੋਂ ਸਾਡੇ ਨਾਲ ਇੰਨਾ ਇੰਨਾ ਕੁਛ ਹੋ ਗਿਆ ਤੇ ਵੀ ਅਸੀਂ ਭਾਈ ਜੀ ਆਹ ਪੂਰਾ ਆਪਦਾ ਵੀ ਹੁਣ ਗਾਂਹ ਤੋਂ ਨਹੀਂ ਇਹ ਗਲਤੀ ਕਰਨੀ। ਸਾਡੇ ਨਾਲੋਂ ਤਾਂ ਗਾਂਹ ਕਹਿ ਲਓ ਵੀ ਜਾਪਾਨੀ ਚੰਗੇ ਆ, ਵੀ ਜਿੰਨਾ ਇੱਕ ਵਾਰ ਗਲਤੀ ਕੀਤੀ ਤੇ ਬਾਅਦ 'ਚ ਆਪਣੇ ਆਪ ਦੇ ਹੱਥ ਪੈਰ ਸਹੀ ਕਰ ਲਏ, ਤੇ ਅਸੀਂ ਸਾਡਾ ਫਿਰ ਉਹੀ ਹਾਲ ਆ।
ਜਿਵੇਂ ਪੋਲੀਟੀਕਲ ਜੇ ਆਪਾਂ ਸਟੇਟਮੈਂਟ ਦੀ ਗੱਲ ਕਰੀਏ, ਰਾਣਾ ਜੀ ਦਾ ਕਹਿਣਾ ਹੈ ਵੀ ਇਹ ਮੈਨ ਮੇਡ ਫਲੱਡ ਬਣਾਏ ਹੋਏ ਨੇ ਇਸ ਵੇਲੇ, ਵੀ ਇਹ ਬਣਨੇ ਨਹੀਂ ਚਾਹੀਦੇ ਸੀਗੇ, ਇਹ ਤਾਂ ਬਣਾ ਦਿੱਤੇ ਗਏ ਨੇ।
ਬਣਾ ਦੇ, ਮੈਂ ਉਹੀ ਤਾਂ ਕਹਿ ਰਿਹਾ ਵਾਂ ਕਿ ਵੀ ਇਹ ਸਾਰੇ ਜਿਹੜੀ ਮੈਨੇਜਮੈਂਟ ਆ ਉਹ ਕੀਤੀ ਹੋਵੇ ਟਾਈਮ ਸਿਰ, ਕੁਛ ਵੀ ਨਹੀਂ ਹੁੰਦਾ ਗਾ, ਕੁਛ ਨਹੀਂ ਹੁੰਦਾ ਗਾ ਵੀ ਇਹ ਜੇ ਟਾਈਮ ਸਿਰ ਮੈਨੇਜਮੈਂਟ ਕੀਤੀ ਹੋਵੇ, ਮੈਨ ਮੇਡ ਹੀ ਨੇ। ਹੁਣ ਉੱਧਰ ਬੱਦਲ ਫਟ ਰਹੇ, ਉੱਤੇ ਸਾਡਾ ਕੋਈ ਮੈਂ ਕਿਹਾ ਵੀ ਹੱਕ ਨਹੀਂ ਨਾ, ਅਸੀਂ ਕੁਛ ਕਹਿ ਨਹੀਂ ਸਕਦੇ ਵੀ ਬੱਦਲ ਫਟ ਗਿਆ, ਅਸੀਂ ਅਸੀਂ ਕਿਹੜਾ ਆਪ ਫ ਪਾੜਿਆ, ਜਿਹੜਾ ਫਟ ਹੀ ਗਿਆ ਹੁਣ ਕੀ ਕਰੀਏ, ਉਹਦਾ ਪਾਣੀ ਤਾਂ ਆਉਣਾ ਹੀ ਆਉਣਾ ਥੱਲੇ। ਤਾਂ ਪਾਣੀ ਦੀ ਬੇਸਿਕ ਨੀਡ ਆ ਕਿ ਪਾਣੀ ਪਹਿਲਾਂ ਉੱਚੀ ਜਗ੍ਹਾ 'ਤੇ ਹੁੰਦਾ ਪਹਾੜ ਤੋਂ, ਅਤੇ ਪਾਣੀ ਚੱਲਦਾ ਨਿਵਾਣ ਨੂੰ, ਅਤੇ ਨਿਵਾਣ ਨੂੰ ਉਹਨੇ ਪਾਣੀ ਨੇ ਆਉਣਾ ਤਾਂ ਗਾਂਹ ਨੂੰ ਐਂ ਤੁਰਨਾ ਹੀ ਆ। ਅਤੇ ਅਸੀਂ ਕੀ ਬਣਾ ਰਹੇ ਹਾਂ ਉਹਦੇ ਵਾਸਤੇ, ਅਸੀਂ ਕੀ ਜਗ੍ਹਾ ਬਣਾਈ ਹੈ? ਇਹ ਗੱਲ ਹੈ। ਸਰਕਾਰ ਕਾਹਦੇ ਲਈ ਹੁੰਦੀ ਹੈ? ਵੀ ਇੰਨਾ ਜਿਹੜਾ ਮਾਮਲਾ ਜਾਂਦਾ ਸਰਕਾਰਾਂ ਦੇ ਖਾਤਿਆਂ 'ਚ ਹੁੰਦਾ ਵਾ, ਇੰਨਾ ਕਹਿੰਦੇ ਵੀ ਖਜ਼ਾਨਿਆਂ 'ਚ ਹੁੰਦਾ, ਉਹ ਕਾਹਦੇ ਲਈ ਹੁੰਦਾ ਵਾ? ਬਾਅਦ 'ਚ ਖਰਾਬਾ ਦੇਣ ਲਈ ਰੱਖਿਆ ਆਪਾਂ ਵੀ ਹਾਂਜੀ ਹਾਂਜੀ ਆਪਣਾ ਆਪਣਾ ਲੈ ਜਾਓ, ਹੈ ਨਾ। ਹਾਂ, ਹੁਣ ਇਹਦੀ ਬਾਜੀ ਵੀ ਆ, ਤੁਸੀਂ ਮੈਨੂੰ ਦੱਸੋ ਵੀ ਆ ਜਿੰਨਾ ਬੰਦਾ ਤੰਗ ਹੋ ਰਿਹਾ ਵਾ, ਕਿਹੜੇ ਪੈਸੇ ਦੀ ਭਰਪਾਈ ਕਰਨ, ਕਿੱਡਾ ਤੁਸੀਂ ਕਰੋੜ ਕਰੋੜ ਦੇ ਦੇਣਾ, ਕਿੰਨੇ ਕੁ ਪੈਸੇ ਦੇ ਦੂੰਗੇ? ਵੀ ਜਾਂ ਤੁਸੀਂ ਕਹੋ ਵੀ ਪਰ ਘਰ ਨੂੰ ਅਸੀਂ ਕਰੋੜ ਕਰੋੜ ਰੁਪਈਆ ਫਲਾਣਾ ਕੋਈ ਨਾ ਰਜਾ ਦਾਂਗੇ, ਫਿਕਰ ਨਾ ਕਰੋ, ਬਹੁਤ ਪੈਸਾ ਦੇ ਦਾਂਗੇ, ਹੈ ਨਾ। ਵੀ ਇੱਦਾਂ ਵੱਡੀ ਜੀ ਤੁਸੀਂ ਕੋਈ ਛੁਰਲੀ ਸੁੱਟ ਦੋ ਤਾਂ ਬੰਦਾ ਤਾਂ ਵੀ ਕਹਿ ਦਿੰਦਾ ਵੀ ਹਾਂਜੀ ਵੀ ਬੜਾ ਬੜਾ ਸਾਨੂੰ ਅਸਰ ਹੋ ਰਿਹਾ। ਕਿੰਨੇ ਕੁ ਪੈਸੇ ਦੇ ਦੂੰਗੇ? ਕਿ ਪੈਸਾ ਇੰਨੀ ਖੱਜਲ ਖੁਆਰੀ ਦਾ ਕੀ ਭਰਪਾਈ ਕਰਦਾ ਹੈ? ਹੈ ਨਾ ਜੀ। ਇਹ ਨਹੀਂ ਗੱਲ ਹੈਗੀ ਕਿ ਵੀ ਇਹ 'ਤੇ ਕਿਹੜਾ ਕੋਈ ਇੱਕ ਇੱਕ ਜੀਅ ਦੀ ਗੱਲ ਹੈ, ਦੋ ਜੀਆਂ ਦੀ ਗੱਲ, ਇੰਨੇ ਜੀਅ ਖੜ੍ਹੇ ਨੇ, ਜਾਨਵਰ ਇੰਨਾ ਹੈ, ਉਹਨਾਂ ਦਾ ਵਿਚਾਰਿਆਂ ਦਾ ਕੀ ਕਸੂਰ ਹੈ, ਹੈ ਨਾ ਜੀ। ਬਨਸਪਤੀ ਇੰਨੀ ਨਸ਼ਟ ਹੁੰਦੀ ਆ। ਸੋ ਇਹ ਤਾਂ ਜੀ ਮੈਨ ਮੇਡ ਸਿਚੁਏਸ਼ਨ, ਵਾਕਈ ਮੈਨ ਮੇਡ ਸਿਚੁਏਸ਼ਨਸ ਨੇ, ਅਤੇ ਵੀ ਇਹ ਸਰਕਾਰ ਦੇ ਕਰਨ ਵਾਲੇ ਕਾਰਜ ਆ। ਮੇਰੀ ਉਹਨਾਂ ਨੂੰ ਹੱਥ ਜੋੜ ਕੇ ਬੇਨਤੀ ਆ ਕਿ ਵੀ ਜਿਹੜੀ ਮੈਂ ਬੇਨਤੀ ਕੀਤੀ ਵੀ ਇਹ 'ਤੇ ਥੋੜ੍ਹਾ ਗੌਰ ਕਰਨ, ਵੀ ਇਹਨੂੰ ਹੋਰ ਫਾਈਨ ਤਰੀਕੇ ਨਾਲ ਕਿਵੇਂ ਹੈਂਡਲ ਕੀਤਾ ਜਾਵੇ ਤਾਂ ਆਪਾਂ ਬਚ ਸਕਦੇ ਹਾਂ, ਨਹੀਂ ਤਾਂ ਇਹ ਤਾਂ ਦੋ ਹੀ ਤਿੰਨੀ ਸਾਲੀ ਵਾਲਾ ਯਾਬੀ ਆ ਜੀ, ਆਇਆ ਹੀ ਰਹਿਣਾ, ਆਇਆ ਹੀ ਰਹਿਣਾ। ਹਾਂਜੀ।
ਸੋ ਸਿਮਰਵੀਰ ਜੀ ਨਾਲ ਗੱਲ ਕੀਤੀ ਹੈ ਤੇ ਹੁਣ ਬਾਰਿਸ਼ ਦੁਬਾਰਾ ਤੋਂ ਹੋਣੀ ਸ਼ੁਰੂ ਹੋ ਚੁੱਕੀ ਹੈ। ਪਹਿਲਾਂ ਹੀ ਜਿਹੜੇ ਇੱਥੇ ਹੜ੍ਹ ਦੇ ਹਾਲਾਤ ਜਿਹੜੇ ਤੁਸੀਂ ਦੇਖ ਚੁੱਕੇ ਹੋ ਕਿੱਦਾਂ ਦੇ ਬਣੇ ਹੋਏ ਨੇ, ਪਿੰਡ ਦੇ ਪਿੰਡ ਡੁੱਬੇ ਪਏ ਨੇ, ਤੇ ਦੂਸਰੇ ਪਾਸੇ ਲਗਾਤਾਰ ਮੀਂਹ ਵੀ ਵਰ ਰਿਹਾ, ਤਾਂ ਮੌਸਮ ਦੇ ਵੱਲੋਂ ਵੀ ਲਗਾਤਾਰ ਜਿਹੜੇ ਕਰਵਟ ਜਿਹੜੀ ਬਦਲੀ ਜਾਂਦੀ ਹੈ, ਕਿਸੇ ਟਾਈਮ ਮੀਂਹ ਨਹੀਂ ਪੈਂਦਾ, ਕਿਸੇ ਟਾਈਮ ਪੂਰਾ ਮੀਂਹ ਜੋਰਾਂ ਸ਼ੋਰਾਂ ਦੇ ਨਾਲ ਚੱਲਦਾ, ਕਈ ਕਈ ਘੰਟੇ ਮੀਂਹ ਪੈਂਦਾ, ਤਾਂ ਉਸ ਦੇ ਕਾਰਨ ਵੀ ਬਹੁਤ ਪਰੇਸ਼ਾਨੀ ਹੈ ਜਿਹੜੀ ਝੱਲਣੀ ਪੈ ਰਹੀ ਹੈ। ਔਰ ਸਿਮਰਨਵੀਰ ਦੇ ਕਹਿਣ ਦੇ ਮੁਤਾਬਕ ਜੋ ਉਹਨਾਂ ਨੇ ਦੱਸਿਆ ਵਾ ਕਿਸ ਤਰੀਕੇ ਦੇ ਨਾਲ ਸੌਖੇ ਤਰੀਕੇ ਨਾਲ ਸਮਝਾਉਣ ਦੀ ਕੋਸ਼ਿਸ਼ ਕਰਦੇ, ਕਿ ਉਹਨਾਂ ਦਾ ਕਹਿਣਾ ਕਿ ਅਗਰ ਤਿੰਨ ਫੁੱਟ ਤੇ ਜ਼ਮੀਨ ਪੱਧਰ ਹੈ ਤਾਂ ਅੰਦਰਲੇ ਪਾਸੇ ਦਰਿਆ ਦੇ ਗਾਰ ਇੰਨੀ ਹੋ ਗਈ ਕਿ ਪੰਜ ਫੁੱਟ ਦੇ ਉੱਤੇ ਦਰਿਆ ਹੋਇਆ ਹੋਇਆ ਅੰਦਰ ਗਾਰ ਦੇ ਕਾਰਨ, ਜਿਸ ਦੇ ਕਰਕੇ ਪਾਣੀ ਬਾਹਰ ਆਉਂਦਾ ਹੈ ਤੇ ਇਸ ਕਰਕੇ ਹੜ੍ਹ ਦੀ ਸਥਿਤੀ ਜਿਹੜੀ ਹੈ ਪੈਦਾ ਹੋ ਜਾਂਦੀ ਹੈ। ਮਾਫੀ ਚਾਹੁੰਦੇ ਹਾਂ। ਇਸ ਕਰਕੇ ਜਿਹੜੀ ਅੰਦਰਲੀ ਗਾਰ ਹੈ ਦਰਿਆ ਦੇ ਵਿੱਚ ਉਸ ਨੂੰ ਸਾਫ਼ ਕੀਤਾ ਜਾਵੇ ਤਾਂ ਕਿ ਹੜ੍ਹਾਂ ਵਾਲੀ ਜਿਹੜੀ ਸਥਿਤੀ ਹੈ ਦੁਬਾਰਾ ਪੈਦਾ ਨਾ ਹੋ ਸਕੇ। ਸੋ ਅੱਗੇ ਦੇਖਣਾ ਬਣਦਾ ਹੈ ਕਿ ਹੁਣ ਜਿਹੜੇ ਰੈਸਕਿਊ ਆਪਰੇਸ਼ਨ ਜਾਰੀ ਹੋਏ ਨੇ ਹੋਏ ਹੋਏ ਨੇ, ਤਾਂ ਇਹ ਰੈਸਕਿਊ ਆਪਰੇਸ਼ਨ ਲਗਾਤਾਰ ਚੱਲਦੇ ਪਏ ਨੇ। ਅੰਦਰ ਜਿਹੜੇ ਲੋਕ ਫਸੇ ਹੋਏ ਨੇ, ਜਿਹੜੇ ਅੰਦਰ ਰਹਿਣਾ ਚਾਹੁੰਦੇ ਨੇ ਤੇ ਜਿਹੜੇ ਅੰਦਰੋਂ ਬਾਹਰ ਨਿਕਲਣਾ ਚਾਹੁੰਦੇ ਨੇ, ਉਹਨਾਂ ਨੂੰ ਕਿਵੇਂ ਕਿਸ ਤਰੀਕੇ ਨਾਲ ਬਾਹਰ ਕੱਢਿਆ ਜਾਊਗਾ ਤੇ ਉਹਨਾਂ ਨੂੰ ਜੋ ਰਾਸ਼ਨ ਪਾਣੀ ਹੈ ਜਿਹੜਾ ਉਹ ਲਗਾਤਾਰ ਮੁਹੱਈਆ ਵੀ ਕਰਵਾਇਆ ਜਾ ਰਿਹਾ। ਲੇਕਿਨ ਉਹਨਾਂ ਦੀ ਇੱਕੋ ਹੀ ਅਪੀਲ ਹੈ ਕਿ ਸਰਕਾਰ ਅਗਰ ਸਾਨੂੰ ਜਿਹੜੇ ਮੁਆਵਜ਼ੇ ਜਿਹੜੇ ਚੰਗੇ ਦੇ ਦੇਵੇ ਤਾਂ ਹੋ ਸਕਦਾ ਕਿ ਸਾਡਾ ਭਲਾ ਹੋ ਜਾਵੇ ਤੇ ਜਿਹੜੀ ਜ਼ਮੀਨਾਂ ਦੇ ਵਿੱਚ ਰੇਤ ਹੋਈ ਹੋਈ ਹੈ, ਗਾਰ ਹੋਈ ਹੋਈ ਹੈ, ਤਾਂ ਉਹਨਾਂ ਦੇ ਕਾਰਨ ਜੋ ਨੁਕਸਾਨ ਹੋ ਰਿਹਾ ਉਹ ਨੁਕਸਾਨ ਨਾ ਹੋਵੇ। ਸੋ ਵਧੇਰੀ ਅਪਡੇਟਸ ਜੁੜੇ ਰਹੋ ਮਿੱਟੀ ਦੇ ਨਾਲ।